ਵੀਡੀਓ ਪਾਉਂਦੇ ਨੇ, ਸ਼ੇਰ ਆ ਗਿਆ, ਸ਼ੇਰ ਆ ਗਿਆ, lion is coming. ਤੁਸੀਂ ਸ਼ੇਰ ਕਿਉਂ ਭਜਾਇਆ?
क्या नाम है, बताओ।
ਉਹਨਾਂ ਨੇ ਉਦੋਂ ਕਿਉਂ ਨਹੀਂ ਸਵਾਲ ਚੱਕਿਆ ਵੀ ਅਮਿਤ ਅਰੋੜਾ, ਤੇਰੇ ਕੋਲ ਗਨਮੈਨ ਨੇ, ਇਹਨਾਂ ਦੀ ਆਪਾਂ ਨੂੰ ਲੋੜ ਨਹੀਂ, ਜਾਂ ਕਿੱਦਾਂ ਕੀ ਕਰਕੇ?
ਤੁਸੀਂ ਫਿਰ ਤੁਸੀਂ ਇੱਕ ਸੀਮਿਤ ਬੰਦੇ ਤੱਕ ਮੇਰੇ ਗਨਮੈਨਾਂ ਦਾ ਸਵਾਲ ਨਾ ਰੱਖੋ।
ਕਿਉਂਕਿ ਸੀਮਿਤ ਬੰਦੇ ਦੀ ਹੀ ਤੁਸੀਂ ਪੋਸਟ ਪਾਈ ਹੈ, ਮੈਂ ਤਾਂ ਕਰਕੇ ਉਹਦਾ ਸਵਾਲ। ਕਈ ਲੋਕ ਕਹਿੰਦੇ ਕਹਿੰਦੇ ਨੇ ਵੀ ਸ਼ਿਵ ਸੈਨਾ ਹੀ ਇਕੱਲੀ ਆਵਾਜ਼ ਕਿਉਂ ਚੱਕਦੀ ਹੈ, ਹਿੰਦੂ ਹੋਰ ਵੀ ਬਥੇਰੇ ਨੇ।
ਸ਼ਿਵ ਸੈਨਾ ਦੇ ਵਿੱਚ, ਸ਼ਿਵ ਸੈਨਾ ਪੰਜਾਬ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬ ਦੇ ਵਿੱਚ ਲਗਾਤਾਰ ਅੱਤਵਾਦ ਦੇ ਸਮੇਂ ਤੋਂ ਬਾਅਦ ਵੀ, ਅੱਤਵਾਦ ਦੇ ਸਮੇਂ ਦੇ ਨਾਲ ਵੀ ਹਿੰਦੂ ਸਮਾਜ ਦੀ ਆਵਾਜ਼ ਨੂੰ ਪੰਜਾਬ ਦੇ ਵਿੱਚ ਬੁਲੰਦ ਕਰਦੀ ਹੈ।
ਕੀ ਇਹ ਪੋਲੀਟੀਕਲ ਸਟੰਟ ਕਰਕੇ ਕਰਦੀ ਹੈ ਜਾਂ ਕੀ ਕਾਰਨ ਹੈ?
ਜਿਹੜਾ ਸੰਦੀਪ ਗੋਰਾ ਥਾਪਰ ਜੀ ਦਾ ਕਾਤਿਲਾਨਾ ਅੱਤਵਾਦੀ ਹਮਲੇ ਤੋਂ ਬਾਅਦ ਜਿਹੜਾ ਹਾਲ ਪੁੱਛਣ ਆਇਆ, ਉਹ ਲੋਕ ਡਿਸਾਈਡ ਕਰਦੇ ਨੇ ਕਿ ਪੰਜਾਬ ਦੇ ਵਿੱਚ ਹਿੰਦੂ ਸਮਾਜ ਦੀ ਆਵਾਜ਼ ਕੌਣ ਬਣੂ।
ਆਪਣੇ ਮਦਨ ਲਾਲ ਬੱਗਾ ਜੀ ਐਮਐਲਏ ਦੀ ਗੱਲ ਕਰਦਾ।
ਹਾਂਜੀ।
ਉਹਨਾਂ ਦੇ ਹਲਕੇ ਦੇ ਵਿੱਚ, ਉਹਨਾਂ ਦੇ ਏਰੀਏ ਦੇ ਵਿੱਚ ਪਹਿਲੇ ਲੁੱਟਾਂ ਖੋਹਾਂ ਦੇ ਬਥੇਰੇ ਮਾਮਲੇ ਹੁੰਦੇ ਸੀ। ਐਸੀ ਨਕੇਲ ਕੱਸੀ ਕੋਈ ਹੁਣ ਉੱਥੇ ਜੂੰ ਨਹੀਂ ਸਰਕਦੀ।
ਬੱਗਾ ਸਾਹਿਬ ਜਿਹੜਾ ਕੰਮ ਕਰ ਰਹੇ ਆ, ਮੈਂ ਨਹੀਂ, ਲੁਧਿਆਣੇ ਦੇ ਲੋਕ ਪ੍ਰਸ਼ੰਸਾ ਕਰ ਰਹੇ ਆ।
ਜੀ।
ਲੁਧਿਆਣੇ ਨਾਰਥ ਜਿਹੜਾ ਕੰਮ ਹੋ ਰਿਹਾ, ਲੁਧਿਆਣੇ ਦੇ ਲੋਕ ਪ੍ਰਸ਼ੰਸਾ ਕਰ ਰਹੇ ਆ। ਹਿੰਦੂ ਸਮਾਜ ਦੇ ਪ੍ਰਤੀਨਿਧੀ, ਹਿੰਦੂ ਸਮਾਜ ਦਾ ਪ੍ਰਤੀਨਿਧੀ ਰਜੀਵ ਟੰਡਨ ਅਗਰ ਗੱਲ ਕਰਦਾ ਹੈ ਤਾਂ ਸ਼ਾਇਦ ਰਜੀਵ ਟੰਡਨ ਨੂੰ ਮੌਕਾ ਮਿਲਣਾ ਚਾਹੀਦਾ ਸਾਰੇ ਹਿੰਦੂ ਸਮਾਜ ਦੀ ਆਵਾਜ਼ ਬੁਲੰਦ ਕਰਨਾ।
ਕਈ ਲੋਕਾਂ ਨੇ ਹਮਲੇ ਤੋਂ ਬਾਅਦ ਇਹ ਵੀ ਗੱਲ ਕਹੀ, ਜੇ ਸੋਸ਼ਲ ਮੀਡੀਆ ਤੇ ਗਲਤ ਵਰਤੋਂ ਕਰੋਗੇ, ਇੱਦਾਂ ਬੋਲੋਗੇ ਤਾਂ ਭੁਗਤੋਗੇ। ਪਰ ਦਿਨ ਦਿਹਾੜੇ ਸੜਕ ਦੇ ਉੱਤੇ ਇੱਦਾਂ ਹਮਲਾ ਕਰਨਾ, ਕੀ ਪ੍ਰਸ਼ਾਸਨ ਦੀ ਢਿੱਲ ਹੈ?
ਬੰਦਾ ਗੋਲੀ ਮਾਰਦਾ ਪਿਸਟਲ ਚੋਂ, ਰਿਵਾਲਵਰ ਚੋਂ ਮਾਰ ਕੇ ਚਲੇ ਜਾਂਦਾ ਹੈ। ਪਰ ਜਿਹੜੀ ਆਹ ਘਟਨਾ ਹੋਈ ਸੀ, ਇਹ ਘਟਨਾ ਜਿਹੜੀ 6-7 ਮਹੀਨੇ ਪਹਿਲਾਂ ਹੋਈ, ਇਹ ਤਾਂ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਹੈ।
ਥੋੜੇ ਦਿਨ ਪਹਿਲਾਂ, ਪਰਸੋਂ ਦੀ ਰਾਤ ਦੀ ਗੱਲ ਹੈ, ਹਿਮਾਚਲ ਦੀ ਬੱਸ ਦੇ ਉੱਤੇ ਹਮਲਾ ਕੀਤਾ ਗਿਆ।
ਕਿਤੇ ਕੁਝ ਲੋਕ ਪੰਜਾਬ ਤੇ ਹਿਮਾਚਲ ਦਾ ਆਪਸ 'ਚ ਪਿਆਰ ਬਣਦਾ ਦੇਖ ਨਹੀਂ ਪਾ ਰਹੇ। ਅਗਰ ਪੰਜਾਬ ਦੇ ਵਿੱਚ ਕੋਈ ਕੇਪੀਐਸ ਗਿੱਲ ਦੇ ਟੀ-ਸ਼ਰਟ ਪਾ ਲਵੇ ਜਾਂ ਉਹਦਾ ਪੋਸਟਰ ਲਾ ਲਵੇ, ਫਿਰ ਇਤਰਾਜ਼ ਕਿਉਂ?
ਇੱਕ ਸੰਤਾਂ ਦੇ ਨਾਲ ਉਹਨਾਂ ਦੀ ਤੁਲਨਾ ਕਰਨੀ ਜਿਹੜੀ
ਤੁਲਨਾ ਨਹੀਂ, ਨਾ।
ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ, ਸ਼ਿਵ ਸੈਨਾ ਅਮਿਤ ਅਰੋੜਾ ਦੇ ਨਾਲ ਸ਼ਿਵ ਸੈਨਾ ਦਾ ਕੋਈ ਵੀ ਤਾਲਮੇਲ ਨਹੀਂ ਰਹੇਗਾ।
ਲੁਧਿਆਣਾ ਦੇ ਕੁਝ ਲੀਡਰ ਅੰਮ੍ਰਿਤਸਰ ਤਾਂ ਪਹੁੰਚ ਗਏ ਜਿੱਥੇ ਗਨਮੈਨ ਦਾ ਮਾਮਲਾ ਸੀ। ਲੁਧਿਆਣੇ ਦੇ ਕੁਝ ਲੀਡਰ ਉੱਥੇ ਕਿਉਂ ਨਹੀਂ ਪਹੁੰਚੇ? ਉੱਥੇ ਤਾਂ ਸਿਰਫ ਇੱਕ ਲੀਡਰ ਪਹੁੰਚਦਾ ਹੈ।
ਇਹਨੂੰ ਭੇਦਭਾਵ ਕਹਿ ਸਕਦੇ?
ਬਿਲਕੁਲ ਕਹਿ ਸਕਦੇ, ਕਹਿ ਸਕਦੇ ਕਿ ਹੈ ਹੀ ਭੇਦਭਾਵ। ਪੰਜਾਬ ਦੇ ਵਿੱਚ ਤਾਂ 1966 ਤੋਂ ਬਾਅਦ ਹਿੰਦੂ ਸਮਾਜ ਨਾਲ ਭੇਦਭਾਵ ਹੁੰਦਾ ਹੈ। 2 ਮਹੀਨੇ ਸ਼ਿਵ ਸੈਨਾ 'ਚ ਕੱਟਦਾ, ਉਹਨੂੰ ਰੋਣਾ ਪੈਂਦਾ, ਮੇਰਾ ਗਨਮੈਨ ਕਦੋਂ ਆਊ, ਮੈਨੂੰ ਸੁਰੱਖਿਆ ਕਦੋਂ ਮਿਲੂਗੀ?
ਇਹੀ ਚੀਜ਼ ਕਿਉਂ ਹੁੰਦੀ ਹੈ ਸ਼ਿਵ ਸੈਨਾ 'ਚ, ਇਹੀ ਚੀਜ਼ ਕਿਉਂ?
ਮਾਈਂਡਸੈਟ ਹੀ ਐਸਾ ਬਣਾ ਲਿਆ ਲੋਕਾਂ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅੱਗੇ ਵੱਧ ਕੇ ਚੱਕੋਗੇ।
ਵੱਧ ਕੇ ਚੱਕਾਂਗੇ।
ਤੁਹਾਨੂੰ ਗਨਮੈਨਾਂ ਦੀ ਲੋੜ ਹੈ? ਤੇ ਕਿਉਂ ਲੋੜ ਹੈ?
ਮੇਰੀ ਗੱਲ ਲੁਧਿਆਣੇ ਸ਼ਹਿਰ ਦੇ ਵਿੱਚ 100 ਲੀਡਰ ਤੋਂ ਵੱਧ ਬੈਠਾ ਹੈ, ਜਿਹੜਾ ਰੋਜ਼ ਲਵੀ ਲੈਟਰ ਪੈਡ ਲੈ ਕੇ ਪਹੁੰਚ ਜਾਂਦਾ ਹੈ ਆਪਣੇ ਲੱਗਦੇ ਥਾਣੇ, ਭਾਈ ਸਾਹਿਬ ਮੈਨੂੰ ਪਾਕਿਸਤਾਨੋਂ ਫੋਨ ਆ ਗਿਆ, ਭਾਈ ਸਾਹਿਬ ਮੈਨੂੰ ਕੈਨੇਡਾੋਂ ਫੋਨ ਆ ਗਿਆ, ਮੇਰਾ ਕੁਝ ਸੋਚੋ। ਕਿਆ 1984 ਵੇਲੇ ਜਿਹੜੇ ਸ਼ਿਵ ਸੈਨਿਕ ਸੀ, ਉਹ ਗਨਮੈਨ ਦੇ ਨਾਲ ਕੰਮ ਕਰਦੇ ਸੀ?
ਅਮਿਤ ਅਰੋੜੇ ਦੀ ਹੀ ਕਿਉਂ ਪੋਸਟ?
ਭਾਈ ਸਾਹਿਬ, ਮੇਰੀ ਗੱਲ ਤਾਂ ਸੁਣ ਲਓ, ਬੇਨਤੀ ਹੈ। ਮਾਂ ਦੇ ਸੀਸ ਵੱਡੇ ਮਿਲਦੇ ਆ, ਦੁੱਖ ਰੋਂਦੇ ਆ। ਸਵਾਲ ਹੈ, ਉਸੀ ਦਿਨ ਰਾਤ ਨੂੰ ਸ਼ਰਾਬਾਂ ਦੀਆਂ ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਦਿਖਾਣਾ।
Yummy yummy sip sip.
ਪ੍ਰਸ਼ੰਸਾ ਕਰਦੀ ਹੈ ਭਗਵੰਤ ਮਾਨ ਸਰਕਾਰ ਦੀ, ਜਿਹੜਾ ਤਹਿਸੀਲਦਾਰਾਂ ਦੇ ਉੱਤੇ ਕਾਰਵਾਈ ਹੋਈ, ਜਿਹੜਾ ਤਹਿਸੀਲਦਾਰਾਂ ਦੇ ਉੱਤੇ ਕਾਰਵਾਈ, ਸ਼ਿਵ ਸੈਨਾ ਪੰਜਾਬ ਸ਼ਲਾਘਾ ਕਰਦੀ ਹੈ।
ਨਸ਼ਿਆਂ ਦੀ ਕਾਰਵਾਈ ਦੇ ਵਿਰੁੱਧ ਮਾਨ ਸਰਕਾਰ ਕਾਰਵਾਈ ਆਪਣੀ ਕਰ ਰਹੀ ਹੈ।
ਪੰਜਾਬ ਦੇ
ਇਸ ਕਾਰਵਾਈ ਦੇ ਉੱਤੋਂ ਹੁਣ ਹਿੰਦੂ ਨੇਤਾ ਜਾਂ ਸ਼ਿਵ ਸੈਨਾ ਇਹ ਨਾਰਾ ਲਾਉਣਾ ਬੰਦ ਕਰੇਗੀ ਕਿ ਹਮਾਰਾ ਨੇਤਾ ਹਿੰਦੂ ਹੋ?
ਜਦੋਂ ਤੱਕ ਪੰਜਾਬ ਦਾ ਹਿੰਦੂ ਆਗੂ, ਹਿੰਦੂ ਕੱਲਾ ਸੁਰੱਖਿਅਤ ਨਹੀਂ ਹੁੰਦਾ। ਪੰਜਾਬ ਦੇ ਵਿੱਚ ਅਸੀਂ ਅੱਜ ਵੀ ਮੰਗ ਕਰਦੇ ਹਾਂ, ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਣਾ ਚਾਹੀਦਾ, ਹੋਣਾ ਚਾਹੀਦਾ ਹੈ। ਕਿ ਆਉਣ ਵਾਲੇ 2 ਸਾਲ ਭਗਵੰਤ ਮਾਨ ਸਰਕਾਰ ਜੀ ਪੰਜਾਬ ਚੋਂ ਚਿੱਟਾ ਖਤਮ ਕਰ ਦਿਓ, ਅਸੀਂ ਲੋਕ ਰਿਣੀ ਹੋਵਾਂਗੇ।
ਜਾਂ ਸਵੇਰੇ ਬੰਦਾ ਧਰਮ ਦੀ ਗੱਲ ਕਰਦਾ, ਸ਼ਾਮ ਨੂੰ ਪੈਗ ਲਗਾਉਂਦਾ, ਪੈਗ ਖੜਕਾਉਂਦਾ।
ਪੱਤਰਕਾਰ ਸਾਹਿਬ,
ਇਸੇ ਕਰਕੇ ਸ਼ੇਰ ਭਜਾਇਆ।
दिवास और आपके साथ यम्मी यम्मी सिप सिप।
ONDUTYPUNJAAB ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਰਿੰਦਰ ਸਿੰਘ। ਸ਼ਿਵ ਸੈਨਾ ਆਏ ਦਿਨ ਨਵੇਂ ਨਾ ਨਵੇਂ ਮੁੱਦੇ ਤੇ ਆਪਣੀ ਚਰਚਾ ਕਰਦੀ ਰਹਿੰਦੀ ਹੈ ਅਤੇ ਆਪਣੀ ਆਵਾਜ਼ ਵੀ ਬੁਲੰਦ ਕਰਦੀ ਹੈ। ਇਸੇ ਲੜੀ ਦੇ ਤਹਿਤ ਸਾਡੇ ਨਾਲ ਸ਼ਿਵ ਸੈਨਾ ਦੇ ਯੁਵਾ ਨੇਤਾ ਵਿਨੀਤ ਦੂਆ ਸ਼ਾਮਲ ਨੇ। ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਵਿਨੀਤ ਜੀ, ਸਭ ਤੋਂ ਪਹਿਲਾ ਸਵਾਲ ਤੁਹਾਨੂੰ ਮੈਂ ਇਹ ਪੁੱਛਣਾ ਚਾਹੂੰਗਾ, ਸ਼ਿਵ ਸੈਨਾ ਦੇ ਵਿੱਚ ਤੁਸੀਂ ਐਜ਼ ਅ ਯੰਗ ਹੋ, ਇੱਕ ਯੁਵਾ ਨੇਤਾ ਹੋ, ਕਿੱਥੋਂ ਪ੍ਰੇਰਣਾ ਮਿਲੀ ਸ਼ਿਵ ਸੈਨਾ ਦੇ ਵਿੱਚ ਇਦਾਂ ਧਰਮ ਦੇ ਪ੍ਰਤੀ ਜਾਂ ਕੋਈ ਵੀ ਇਦਾਂ ਕੋਈ ਥ੍ਰੈਟ ਹੁੰਦੀ ਹੈ ਜਾਂ ਕੁਝ ਵੀ ਹੁੰਦਾ, ਤੁਸੀਂ ਆਵਾਜ਼ ਚੱਕਦੇ ਹੋ, ਧਰਨਾ ਪ੍ਰਦਰਸ਼ਨ ਵੀ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੇ ਬਾਰੇ ਇਸ ਨੂੰ?
ਪੰਜਾਬ ਦੇ ਵਿੱਚ ਨਾ 1984 ਤੋਂ ਬਾਅਦ, ਚਲੋ ਸਾਡਾ ਤਾਂ ਜਨਮ 2005 ਦਾ ਹੈ, ਪਰ ਕਿਤੇ ਨਾ ਕਿਤੇ ਇਤਿਹਾਸ ਦੀ ਜਦੋਂ ਸਿੱਖਿਆ ਲੈਣ ਲੱਗਦਾ ਨਾ ਇਨਸਾਨ, ਜਦੋਂ ਪਤਾ ਲੱਗਦਾ ਹੈ 1984 ਤੋਂ ਬਾਅਦ ਹਿੰਦੂ ਸਮਾਜ ਦੇ ਲੋਕਾਂ ਉੱਤੇ ਜਿਹੜਾ ਅਤਿਆਚਾਰ, ਜਿਹੜਾ ਪੰਜਾਬ ਚੋਂ 84 ਤੋਂ 92 ਚ ਲੈ ਕੇ ਜਿਹੜਾ ਹਿੰਦੂ ਪਰਿਵਾਰਾਂ ਨੂੰ ਬੱਸਾਂ ਚੋਂ ਕੱਢ ਕੱਢ ਮਾਰਿਆ ਗਿਆ, ਉਹਦਾ ਇਨਸਾਫ ਅੱਜ ਤੱਕ ਪੰਜਾਬ ਦਾ ਹਿੰਦੂ ਸੜਕਾਂ ਤੇ ਬੈਠਣ ਨੂੰ ਮਜਬੂਰ ਹੈ, ਮੰਗਣ ਨੂੰ ਮਜਬੂਰ ਹੈ। ਜਿਹੜਾ 1966 ਤੋਂ ਬਾਅਦ ਹਿਮਾਚਲ ਹਰਿਆਣਾ ਅਲੱਗ ਕਰਕੇ ਪੰਜਾਬ ਨੂੰ ਛੋਟਾ ਜਿਹਾ ਜ਼ਿਲ੍ਹਾ ਦੇ ਦਿੱਤਾ ਗਿਆ, ਕਿ ਪੰਜਾਬ ਛੋਟਾ ਜ਼ਿਲ੍ਹਾ ਕਰਕੇ ਪੰਜਾਬੀਆਂ ਨੂੰ ਸੌਂਪ ਦਿੱਤਾ ਗਿਆ, ਜਿਹਦੇ ਵਿੱਚ ਹਿੰਦੂ ਸਿੱਖ ਪਰਿਵਾਰ ਆਪਸ 'ਚ ਮਿਲ ਕੇ ਰਹਿਣ। ਪਰ ਹੋਇਆ ਕਿ ਹਿੰਦੂ ਸਮਾਜ ਨਾਲ ਭੇਦਭਾਵ ਹੋਣਾ ਸ਼ੁਰੂ ਹੋ ਗਿਆ। ਜਦੋਂ ਇਤਿਹਾਸ ਦਾ ਬੰਦਾ ਜਾਗਰੂਕ ਹੋ ਜਾਂਦਾ ਹੈ, ਜਦੋਂ ਇਤਿਹਾਸ ਬਾਰੇ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ, ਸ਼ਾਇਦ ਸ਼ਿਵ ਸੈਨਾ ਦੇ ਵਿੱਚ, ਸ਼ਿਵ ਸੈਨਾ ਪੰਜਾਬ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬ ਦੇ ਵਿੱਚ ਲਗਾਤਾਰ ਅੱਤਵਾਦ ਦੇ ਸਮੇਂ ਤੋਂ ਬਾਅਦ ਵੀ, ਅੱਤਵਾਦ ਦੇ ਸਮੇਂ ਦੇ ਨਾਲ ਵੀ ਹਿੰਦੂ ਸਮਾਜ ਦੀ ਆਵਾਜ਼ ਨੂੰ ਪੰਜਾਬ ਦੇ ਵਿੱਚ ਬੁਲੰਦ ਕਰਦੀ ਆਈ ਹੈ।
ਇਹ ਤਾਂ ਹਰ ਕੋਈ ਜਾਣਦਾ ਹਿੰਦੂ ਸਮਾਜ, ਸ਼ਿਵ ਸੈਨਾ ਹਿੰਦੂ ਸਮਾਜ ਦੇ ਲਈ ਆਵਾਜ਼ ਬੁਲੰਦ ਕਰਦੀ ਆ ਰਹੀ ਹੈ, ਹਰੇਕ ਕੋਈ ਜਾਣਦਾ। ਤੁਸੀਂ ਸੋਸ਼ਲ ਮੀਡੀਆ ਤੇ ਅਪਡੇਟ ਵੀ ਰਹਿੰਦੇ ਹੋ, ਕਾਫੀ ਨੇਤਾ ਲੀਡਰ ਅਪਡੇਟ ਵੀ ਰਹਿੰਦੇ ਨੇ। ਇਹੋ ਜਿਹੇ ਕਿਹੜੀ ਤੁਹਾਨੂੰ ਕਾਰਨ ਲੱਗੇ, ਇਹੋ ਜਿਹਾ ਇੱਕ ਤਸ਼ੱਦਦ ਵੀ ਸ਼ਿਵ ਸੈਨਾ ਹੀ ਆਵਾਜ਼ ਕਿਉਂ ਚੱਕਦੀ ਹੈ? ਕਈ ਲੋਕ ਕਹਿੰਦੇ ਨੇ ਵੀ ਸ਼ਿਵ ਸੈਨਾ ਹੀ ਇਕੱਲੀ ਆਵਾਜ਼ ਕਿਉਂ ਚੱਕਦੀ ਹੈ, ਹਿੰਦੂ ਹੋਰ ਵੀ ਬਥੇਰੇ ਨੇ। ਕੀ ਇਹ ਪੋਲੀਟੀਕਲ ਸਟੰਟ ਕਰਕੇ ਕਰਦੀ ਹੈ ਜਾਂ ਕੀ ਕਾਰਨ ਹੈ?
ਬਿਲਕੁਲ ਨਹੀਂ, ਬਿਲਕੁਲ ਨਹੀਂ। ਲੋਕ ਡਿਸਾਈਡ ਕਰਨਗੇ ਨਾ।
ਜੀ।
ਲੋਕ ਡਿਸਾਈਡ ਕਰਨਗੇ।
ਹਾਂਜੀ।
ਸੰਦੀਪ ਗੋਰਾ ਥਾਪਰ ਜੀ ਤੇ 5 ਜੁਲਾਈ 2024 ਨੂੰ ਹਮਲਾ ਹੁੰਦਾ ਹੈ।
ਜੀ।
ਕਾਤਿਲਾਨਾ ਅੱਤਵਾਦੀ ਹਮਲਾ ਹੁੰਦਾ ਹੈ।
ਜੀ।
ਸ਼ਾਇਦ ਡੀਐਮਸੀ ਦੇ ਉਹ 8 ਦਿਨ ਜਦੋਂ ਥਾਪਰ ਸਾਹਿਬ ਐਡਮਿਟ ਰਹੇ, ਤਾਂ ਮੇਰੇ ਹਿਸਾਬ ਨਾਲ ਕਿ ਲੋਕ ਦੱਸਦੇ ਨੇ, ਲੋਕ ਕਹਿੰਦੇ ਨੇ ਡੀਐਮਸੀ ਹਸਪਤਾਲ 1 ਮਿੰਟ 1% ਵੀ ਖਾਲੀ ਨਹੀਂ ਰਿਹਾ ਹੋਣਾ।
ਜੀ।
ਲੋਕਾਂ ਦਾ ਲੋਕ ਹੜ੍ਹ ਜਿਹੜਾ ਸੰਦੀਪ ਗੋਰਾ ਥਾਪਰ ਜੀ ਦਾ ਕਾਤਿਲਾਨਾ ਅੱਤਵਾਦੀ ਹਮਲੇ ਤੋਂ ਬਾਅਦ ਜਿਹੜਾ ਹਾਲ ਪੁੱਛਣ ਆਇਆ, ਉਹ ਲੋਕ ਡਿਸਾਈਡ ਕਰਦੇ ਨੇ ਕਿ ਪੰਜਾਬ ਦੇ ਵਿੱਚ ਹਿੰਦੂ ਸਮਾਜ ਦੀ ਆਵਾਜ਼ ਕੌਣ ਬਣੂਗਾ।
ਜੀ।
ਸਵਾਲ ਇਹੀ ਹੈ, ਜਵਾਬ ਵੀ ਇਹੀ ਹੈ। ਪੰਜਾਬ ਦੇ ਵਿੱਚ ਲੋਕ ਚਾਹੁੰਦੇ ਨੇ ਹਿੰਦੂ ਸਮਾਜ ਦੇ ਪ੍ਰਤੀਨਿਧੀ, ਹਿੰਦੂ ਸਮਾਜ ਦਾ ਪ੍ਰਤੀਨਿਧੀ ਰਾਜੀਵ ਟੰਡਨ ਅਗਰ ਗੱਲ ਕਰਦਾ ਹੈ ਤਾਂ ਸ਼ਾਇਦ ਰਾਜੀਵ ਟੰਡਨ ਨੂੰ ਮੌਕਾ ਮਿਲਣਾ ਚਾਹੀਦਾ ਸਾਰੇ ਹਿੰਦੂ ਸਮਾਜ ਦੀ ਆਵਾਜ਼ ਬੁਲੰਦ ਕਰਨਾ। ਅਗਰ ਪੰਜਾਬ ਦੇ ਵਿੱਚ ਸੰਦੀਪ ਗੋਰਾ ਥਾਪਰ ਆਵਾਜ਼ ਬੁਲੰਦ ਕਰਦਾ ਹੈ ਤਾਂ ਸ਼ਾਇਦ ਉਹਨੂੰ ਆਵਾਜ਼ ਬੁਲੰਦ ਕਰਨ ਦਾ ਮੌਕਾ ਹਿੰਦੂ ਸਮਾਜ ਨੇ ਦਿੱਤਾ।
ਉਹੀ ਗੱਲ ਇਹ ਕਰਦੇ ਨੇ ਲੋਕ, ਕਈ ਵੀਡੀਓ ਪਾ ਕੇ ਕਹਿੰਦੇ ਨੇ ਜਿਹੜਾ ਗੋਰਾ ਥਾਪੜ ਜੀ ਜਾਂ ਕੋਈ ਵੀ ਆਪਾਂ ਨੇਤਾ ਲੈ ਲਈਏ, ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਬਿਆਨ ਇਹੋ ਜਿਹਾ ਦਿੰਦੇ ਨੇ ਜਿਹੜਾ ਕਈਆਂ ਨੂੰ ਚੰਗਾ ਲੱਗਦਾ, ਕਈਆਂ ਨੂੰ ਨਹੀਂ ਚੰਗਾ ਲੱਗਦਾ। ਕਈ ਲੋਕਾਂ ਨੇ ਹਮਲੇ ਤੋਂ ਬਾਅਦ ਇਹ ਵੀ ਗੱਲ ਕਹੀ, ਜੇ ਸੋਸ਼ਲ ਮੀਡੀਆ ਤੇ ਗਲਤ ਵਰਤੋਂ ਕਰੋਗੇ, ਇਦਾਂ ਬੋਲੋਗੇ ਤਾਂ ਭੁਗਤੋਗੇ।
ਰਾਈਟ ਟੂ ਸਪੀਚ ਹਰ ਇੱਕ ਬੰਦੇ ਕੋਲ ਹੈ ਪੰਜਾਬ ਦੇ ਵਿੱਚ।
ਜੀ।
ਹਰ ਬੰਦਾ ਆਪਣੀ ਮੰਗ ਰੱਖ ਸਕਦਾ ਹੈ, ਹਰ ਬੰਦਾ ਆਪਣਾ ਪੱਖ ਰੱਖ ਸਕਦਾ ਹੈ।
ਜੀ।
ਮੇਰੀ ਗੱਲ ਤੁਹਾਨੂੰ ਚੰਗੀ ਨਹੀਂ ਲੱਗਦੀ ਹੈ, ਤੁਹਾਨੂੰ ਮੇਰੀ ਗੱਲ ਚੰਗੀ ਨਹੀਂ ਲੱਗਦੀ, ਮੈਂ ਕਿਸ ਪਾਸੋਂ ਸਰਮਾਇਆ ਕਿ ਮੈਂ ਤੁਹਾਨੂੰ ਤਲਵਾਰਾਂ ਮਾਰ ਕੇ ਤੁਹਾਡੇ ਤੇ ਕਾਤਲਾਂ ਨਾਲ ਹਮਲਾ
ਇਹ ਗੱਲ ਨਹੀਂ ਕਹਿ ਰਿਹਾ ਵੀ ਕਿਸੇ ਨੂੰ ਗੱਲ ਨਹੀਂ ਚੰਗੀ, ਮੈਂ ਉਹਦੇ ਵਿੱਚੋਂ ਕੁਝ ਲੋਕ ਇਹੋ ਜਿਹੇ ਨਾਮ
ਮੈਂ ਵੀ ਉਹ ਕੁਝ ਲੋਕਾਂ ਨੂੰ ਜਵਾਬ ਦੇ ਰਿਹਾ ਭਾਈ ਸਾਹਿਬ। ਅਗਰ ਤੁਹਾਨੂੰ ਮੇਰੀ ਗੱਲ ਚੰਗੀ ਨਹੀਂ ਲੱਗਦੀ ਜਾਂ ਮੇਰੀ ਗੱਲ ਤੁਹਾਨੂੰ ਕਿਸੇ ਪਾਸੇ ਚੰਗੀ ਨਹੀਂ ਲੱਗੀ, ਅਗਰ ਸੰਦੀਪ ਗੋਰਾ ਥਾਪਰ ਜੀ ਦੀ ਗੱਲ ਕਿਸੇ ਨੂੰ ਚੰਗੀ ਨਹੀਂ ਲੱਗੀ ਤਾਂ ਇਹਦਾ ਹੱਲ ਕੀ ਹੈ? ਜਾਂ ਤਾਂ ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਵੇ ਜਾਂ ਉਹਦਾ ਕਿਰਪਾਨਾਂ ਮਾਰ ਕੇ ਕਾਤਲਾਂ ਨਾਲ ਹਮਲਾ ਕਰ ਦਿੱਤਾ ਜਾਵੇ। ਇਹਦਾ ਇਹ ਹੱਲ ਹੈ ਜਾਂ ਨਹੀਂ, ਸਵਾਲ ਹੈ।
ਪਰ ਜਿਹੜੇ ਕਿਰਪਾਨਾਂ ਲੈ ਕੇ ਸਿੱਧੇ ਇਦਾਂ ਹਮਲਾ ਕਰ ਦਿੰਦੇ ਨੇ, ਆਏ ਦਿਨ ਰੋਡ ਦੇ ਉੱਤੇ ਇੱਦਾਂ ਸਿੱਧਾ ਹਮਲਾ ਕਰ ਦਿੰਦੇ ਨੇ, ਕੋਈ ਇਹ ਨਹੀਂ ਦੇਖਦੇ ਉਹ ਬੰਦਾ ਜਾਂ ਕੋਈ ਆਈਕਨ ਵੀ ਹੋ ਸਕਦਾ ਹੈ, ਜਿੱਦਾਂ ਧਰਮ ਦੀ ਆਵਾਜ਼ ਚੱਕਦਾ ਹੈ, ਕੋਈ ਵੱਡੀ ਲੀਡਰਸ਼ਿਪ ਤੇ ਵੀ ਹੋ ਸਕਦਾ ਹੈ, ਕੋਈ ਨੇਤਾ ਹੋ ਸਕਦਾ, ਕੋਈ ਐਮਐਲਏ ਹੋ ਸਕਦਾ, ਕੋਈ ਕੌਂਸਲਰ ਹੋ ਸਕਦਾ, ਪਰ ਦਿਨ ਦਿਹਾੜੇ ਸੜਕ ਦੇ ਉੱਤੇ ਇਦਾਂ ਹਮਲਾ ਕਰਨਾ, ਕੀ ਪ੍ਰਸ਼ਾਸਨ ਦੀ ਢਿੱਲ ਹੈ ਇਹਦੇ 'ਚ?
ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਕਿਤੇ ਨਾ ਕਿਤੇ।
ਜੀ।
ਜਿੱਦਾਂ ਕਹਿਣਾ ਨਹੀਂ ਚਾਹੀਦਾ, ਜਿੱਦਾਂ ਆਲੂ ਗੋਭੀ ਨਹੀਂ ਛਿਲਦੇ ਹੁੰਦੇ, ਪੰਜਾਬ ਦੇ ਵਿੱਚ ਜਿਹੜਾ ਅੱਤਵਾਦ ਦਾ ਦੌਰ ਸੀ, ਉਦੋਂ ਵੀ ਲੋਕ ਸੋਚਦੇ ਸੀ ਆਇਆ ਬੰਦਾ ਗੋਲੀ ਮਾਰੀ ਕਤਲ ਕਰਕੇ ਚਲਾ ਗਿਆ, ਆਇਆ ਬੰਦਾ ਗੋਲੀ ਮਾਰਦਾ ਪਿਸਟਲ ਚੋਂ ਰਿਵਾਲਵਰ ਚੋਂ ਮਾਰ ਕੇ ਚਲੇ ਜਾਂਦਾ। ਪਰ ਜਿਹੜੀ ਆਹ ਘਟਨਾ ਹੋਈ ਸੀ, ਇਹ ਘਟਨਾ ਜਿਹੜੀ 6-7 ਮਹੀਨੇ ਪਹਿਲਾਂ ਹੋਈ, ਇਹ ਤਾਂ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਹੈ। ਕਿਤੇ ਨਾ ਕਿਤੇ ਪ੍ਰਸ਼ਾਸਨ ਨੇ 24 ਘੰਟੇ ਦੇ ਅੰਦਰ, 48 ਘੰਟੇ ਦੇ ਅੰਦਰ ਬੰਦੇ ਫੜਨ 'ਚ ਸਕਸ਼ਮ ਰਹੀ। ਪੰਜਾਬ ਦੇਖੋ, ਲੁਧਿਆਣਾ ਬਹੁਤ ਵੱਡਾ ਸਿਟੀ ਹੈ, ਲੁਧਿਆਣਾ ਬਹੁਤ ਵੱਡਾ ਹੱਬ ਬਣਿਆ ਹੋਇਆ, ਮੈਨਚੈਸਟਰ ਹੱਬ ਵੀ ਹੈ। ਆਏ ਦਿਨ ਕੁਛ ਨਾ ਕੁਛ ਵਾਰਦਾਤਾਂ ਛੋਟੀਆਂ ਮੋਟੀਆਂ ਵੱਡੀਆਂ ਕਦੇ ਕਦੇ ਹੁੰਦੀਆਂ ਰਹਿੰਦੀਆਂ। ਸਵਾਲ ਤਾਂ ਇੱਥੇ ਹੈ, ਲੁਧਿਆਣੇ ਦਾ ਪ੍ਰਸ਼ਾਸਨ, ਪੰਜਾਬ ਦਾ ਪ੍ਰਸ਼ਾਸਨ ਕਿੰਨੀ ਦੇਰ ਦੇ ਵਿੱਚ ਉਹ ਕ੍ਰਾਈਮ ਨੂੰ ਪੂਰੀ ਤਰ੍ਹਾਂ ਨਜਿੱਠਣ ਦੇ ਵਿੱਚ, ਉਹਨਾਂ ਅੱਤਵਾਦੀਆਂ ਨੂੰ, ਉਹਨਾਂ ਚੋਰਾਂ ਨੂੰ, ਉਹਨਾਂ ਡਕੈਤਾਂ ਨੂੰ ਫੜਨ ਦੇ ਵਿੱਚ ਸਕਸ਼ਮ ਹੁੰਦਾ ਹੈ? ਪੰਜਾਬ ਦਾ ਲਾਅ ਐਂਡ ਆਰਡਰ ਤਾਂ ਉਹ ਤੈਅ ਕਰਦਾ ਹੈ।
ਪਰ ਉਹ ਘਟਨਾ ਤੋਂ ਬਾਅਦ ਵੀ ਤੁਸੀਂ ਦੇਖਿਆ ਹੋਣਾ ਇੱਕ ਟਿਪਸੀ ਮਰਡਰ ਹੋਇਆ ਲਿਪਸੀ ਦਾ, ਸੌਰੀ ਮੈਂ ਗਲਤੀ ਹੋ ਗਈ, ਲਿਪਸੀ ਦਾ ਮਰਡਰ ਹੋਇਆ ਨਾ। ਕਈ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ, ਦਿਨ ਦਿਹਾੜੇ ਚੋਰੀ ਡਕੈਤੀ ਇਦਾਂ ਕਰ ਲੈਂਦੇ ਆ। ਥੋੜੇ ਦਿਨ ਪਹਿਲਾਂ ਪਰਸੋਂ ਦੀ ਰਾਤ ਦੀ ਗੱਲ ਹੈ, ਹਿਮਾਚਲ ਦੀ ਬੱਸ ਦੇ ਉੱਤੇ ਹਮਲਾ ਕੀਤਾ ਗਿਆ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਕਿਤੇ ਨਾ ਕਿਤੇ ਕੁਝ ਲੋਕ ਪੰਜਾਬ ਤੇ ਹਿਮਾਚਲ ਦਾ ਆਪਸ 'ਚ ਪਿਆਰ ਬਣਦਾ ਦੇਖ ਨਹੀਂ ਪਾ ਰਹੇ। ਹਿਮਾਚਲ ਦੇ ਲੋਕ ਤਾਂ ਪੰਜਾਬ 'ਚ ਆ ਕੇ ਕਾਰੋਬਾਰ ਕਰਦੇ ਆ, ਪੰਜਾਬ ਦੇ ਲੋਕਾਂ ਦਾ ਅੱਧਾ ਕਾਰੋਬਾਰ ਹਿਮਾਚਲੀਆਂ ਨਾਲ ਹੈ। ਵਪਾਰ ਹੁੰਦਾ, ਆਰਥਿਕ ਵਿਵਸਥਾ ਸੁਧਾਰ ਹੁੰਦੀ ਹੈ। ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਹਿਮਾਚਲ ਦੇ ਕੁਝ ਲੋਕਾਂ ਨੂੰ ਮੇਰੇ ਹਿਸਾਬ ਨਾਲ ਆਪਸੀ ਭਾਈਚਾਰਾ, ਪ੍ਰੇਮ, ਪਿਆਰ ਬਰਦਾਸ਼ਤ ਨਹੀਂ ਹੋ ਰਿਹਾ। ਮੇਰੀ ਗੱਲ ਨੂੰ ਸਮਝੋ, ਮੈਂ ਕੀ ਕਹਿਣਾ ਚਾਹਨਾ।
ਹਾਂਜੀ।
ਕਿਸੇ ਨੂੰ ਕਿਸੇ ਦੀ ਤਸਵੀਰ ਅਗਰ ਪਸੰਦ ਨਾ ਹੋਵੇ, ਕਿਸੇ ਨੂੰ ਕਿਸੇ ਦੀ, ਮੈਨੂੰ ਇਹ ਗੱਲ ਦਾ ਜਵਾਬ ਦਿਓ, ਹਿਮਾਚਲ ਦੇ ਲੋਕਾਂ ਨੇ ਕਿਹਾ ਗੁਰੂ ਸਾਹਿਬ ਦੀ ਤਸਵੀਰ ਲਾਈ?
ਜੀ।
ਹਿਮਾਚਲ ਦੇ ਲੋਕਾਂ ਨੇ ਕਿਹਾ ਖੰਡਾ ਸਾਹਿਬ ਨਿਸ਼ਾਨ, ਪਵਿੱਤਰ ਨਿਸ਼ਾਨ ਲਾਇਆ? ਕਿਸੇ ਨੇ ਨਹੀਂ ਲਾਇਆ। ਮੈਂ ਕਿਹਾ ਹਿਮਾਚਲ ਦੇ ਵਿੱਚ ਗੁਰੂ ਸਾਹਿਬ 'ਚ ਲੋਕੀ ਆਸਥਾ ਨਹੀਂ ਰੱਖਦੇ ਹੋਣੇ? ਕਿਆ ਹਿਮਾਚਲੀ ਲੋਕ ਗੁਰੂ ਘਰ ਦੇ ਵਿੱਚ ਅਰਦਾਸ ਨਹੀਂ ਕਰਦੇ ਹੋਣੇ? ਬਿਲਕੁਲ ਕਰਦੇ ਹੋਣੇ ਆ। ਸ਼ਾਇਦ ਜਿੰਨਾ ਸਿੱਖ ਸਮਾਜ ਪ੍ਰਤੀ ਉਹ ਹਿੰਦੂ ਲੋਕ ਪਿਆਰ ਕਰਦੇ ਹੋਣੇ, ਮੇਰੇ ਹਿਸਾਬ ਨਾਲ ਕੋਈ ਸਮਾਜ ਨਹੀਂ ਕਰਦਾ ਹੋਣਾ। ਗੱਲ ਤਾਂ ਇੱਥੇ ਹੈ, ਇਹਨੂੰ ਹਵਾ ਦਿੱਤੀ ਜਾ ਰਹੀ ਹੈ, ਇਸ ਮੁੱਦੇ ਨੂੰ ਹਵਾ ਦਿੱਤੀ ਜਾ ਰਹੀ ਹੈ। ਇਹਦਾ ਮਤਲਬ ਇਹ ਨਹੀਂ ਮੈਂ ਉਹਨਾਂ ਦੀਆਂ ਫੋਟੋਆਂ ਲਾਹ ਲਾਹ ਸੱਟਾਂ, ਸਵਾਲ ਇਹ ਵੀ ਹੈ, ਠੀਕ ਹੈ। ਦੂਜੀ ਗੱਲ, ਅਗਰ ਕਿਸੇ ਪਾਸੋਂ ਪੰਜਾਬ ਦਾ ਕੋਈ ਇੰਦਰਾ ਗਾਂਧੀ ਦੀ ਸ਼ਰਟ ਪਾ ਲਵੇ, ਅਗਰ ਪੰਜਾਬ ਦੇ ਵਿੱਚ ਕੋਈ ਕੇਪੀਐਸ ਗਿੱਲ ਦੇ ਟੀ-ਸ਼ਰਟ ਪਾ ਲਵੇ ਜਾਂ ਉਹਦਾ ਪੋਸਟਰ ਲਾ ਲਵੇ, ਫਿਰ ਇਤਰਾਜ਼ ਕਿਉਂ? ਸਵਾਲ ਤਾਂ ਦੋਨਾਂ ਪਾਸੇ ਹੈ। ਅਗਰ ਕੋਈ ਬੰਦਾ ਕਿਸੇ ਕੋਈ ਸਮਾਜ ਜਾਂ ਕੋਈ ਸਮਾਜ ਨਹੀਂ, ਕੋਈ ਵਿਅਕਤੀ ਕਿਸੇ ਨੂੰ ਸੰਤ ਮੰਨਦਾ ਤਾਂ ਬਿਲਕੁਲ ਆਦਰ ਸਨਮਾਨ ਨਾਲ ਮੰਨਣਾ ਚਾਹੀਦਾ। ਪਰ ਅਗਰ ਕੋਈ ਬੰਦਾ ਕੇਪੀਐਸ ਗਿੱਲ ਨੂੰ ਵੀ ਮਹਾਨ ਮੰਨਦਾ, ਅਗਰ ਕੋਈ ਪੰਜਾਬ ਦਾ ਬੰਦਾ ਇੰਦਰਾ ਗਾਂਧੀ ਨੂੰ ਵੀ ਮਹਾਨ ਮੰਨਦਾ, ਤਾਂ ਉਹਨੂੰ ਮੰਨ ਲੈਣਾ ਚਾਹੀਦਾ, ਇਤਰਾਜ਼ ਕੀ ਹੈ?
ਕਿ ਉਹ ਇੱਕ ਅਦਾਰੇ ਦੇ ਉੱਤੇ ਲੋਕ ਸੇਵਾ ਦੇ ਵਿੱਚ ਸੀਗੇ। ਕੇਪੀਐਸ ਗਿੱਲ ਇੱਕ ਅਦਾਰੇ ਦੇ ਵਿੱਚ ਲੋਕ ਸੇਵਾ ਦੇ ਵਿੱਚ ਸੀਗੇ।
ਬਿਲਕੁਲ।
ਇੱਕ ਸੰਤਾਂ ਦੇ ਨਾਲ ਉਹਨਾਂ ਦੀ ਤੁਲਨਾ ਕਰਨੀ ਜਿਹੜੇ ਤੁਸੀਂ ਕਿਹਾ ਨਾ ਵੀ ਉਹਨਾਂ ਦੀ ਫੋਟੋ ਪਾੜਾਂਗੇ ਜਾਂ ਉਹਨਾਂ ਦੀ ਫੋਟੋ ਉੱਥੇ ਪਾੜੀ ਗਈ, ਇੱਥੇ ਕੀ ਸੰਤਾਂ ਦੀ ਫੋਟੋ ਪਾੜਨੀ ਮਾਇਨੇ ਰੱਖਦੀ ਹੈ, ਇਹਨਾਂ ਚੀਜ਼ਾਂ ਦੇ ਨਾਲ ਮੇਲ ਖਾਂਦੀ ਹੈ?
ਤੁਲਨਾ ਨਹੀਂ, ਨਾ ਨਾ, ਤੁਲਨਾ ਨਹੀਂ। ਨਹੀਂ, ਮੇਰੇ ਇਹ ਜਵਾਬ ਨਹੀਂ ਹੈ। ਮੈਂ ਤਾਂ ਇਹਨਾਂ ਕਹਿਣਾ ਚਾਹਨਾ ਕਿ ਅਗਰ ਕਿਸੇ ਨੂੰ ਕਿਸੇ ਦੇ ਸੰਤ ਜੀ ਨਹੀਂ ਸਹੀ ਲੱਗਦੇ ਤਾਂ ਆਪਣਾ ਕੋਈ ਰਾਈਟ ਨਹੀਂ ਉਹਨਾਂ ਦੀ ਫੋਟੋ ਪਾੜਨਾ, ਸਾਫ਼ ਜਿਹੀ ਗੱਲ ਹੈ। ਆਪਾਂ ਕਹਿ ਸਕਦੇ ਆ ਕਿ ਬਿਲਕੁਲ ਹਿਮਾਚਲੀ ਲੋਕਾਂ ਨੂੰ ਅਗਰ ਨਹੀਂ ਪਸੰਦ, ਹਿਮਾਚਲੀ ਲੋਕਾਂ ਨੂੰ ਅਗਰ ਨਹੀਂ ਪਸੰਦ ਤਾਂ ਬਿਲਕੁਲ ਪ੍ਰਸ਼ਾਸਨ ਅੱਗੇ ਮੰਗ ਰੱਖ ਸਕਦੇ ਆ ਸਵਾਲ ਕਰਨਾ ਜਾਂ ਜਵਾਬ ਕਰਨਾ ਸਰਕਾਰ ਦਾ ਕੰਮ ਹੈ। ਪਰ ਅਗਰ ਇਤਰਾਜ਼ ਫਿਰ ਇੱਥੇ ਵੀ ਹੈ, ਅਗਰ ਪੰਜਾਬ ਦਾ ਕੋਈ ਬੰਦਾ ਕੇਪੀਐਸ ਗਿੱਲ ਨੂੰ ਆਈਡਲ ਮੰਨਦਾ ਹੈ, ਤਾਂ ਕਿਸੇ ਪੰਜਾਬ ਦੇ ਵਿਅਕਤੀ ਨੂੰ ਵੀ ਉੱਤੇ ਇਤਰਾਜ਼ ਕਿਉਂ? ਸਵਾਲ ਤਾਂ ਮੇਰਾ ਇੱਥੇ ਹੈ। ਤੁਲਨਾ ਇੱਕ ਅਲੱਗ ਚੀਜ਼ ਹੈ, ਆਪਣੀ ਮੰਗ ਰੱਖਣਾ ਇੱਕ ਅਲੱਗ ਚੀਜ਼ ਹੈ।
ਜੀ, ਇੱਕ ਨਵੀਂ ਗੱਲ ਪਤਾ ਲੱਗੀ, ਤੁਸੀਂ ਥੋੜੇ ਦਿਨ ਪਹਿਲਾਂ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ, ਸ਼ਿਵ ਸੈਨਾ ਅਮਿਤ ਅਰੋੜਾ ਦੇ ਨਾਲ ਸ਼ਿਵ ਸੈਨਾ ਦਾ ਕੋਈ ਵੀ ਤਾਲਮੇਲ ਨਹੀਂ ਰਹੇਗਾ। ਇਹਦਾ ਕੀ ਕਾਰਨ, ਥੋੜਾ ਚਾਨਣਾ ਪਾਓ, ਕੀ ਜੀ।
ਸਾਰੀ ਗੱਲ ਕਰੀਏ। ਪੰਜਾਬ ਦੇ ਵਿੱਚ ਲਗਾਤਾਰ ਆਏ ਦਿਨ ਹਿੰਦੂ ਮੰਦਰਾਂ ਦੇ ਉੱਤੇ ਹਮਲੇ ਹੁੰਦੇ ਆ।
ਹੁੰਦੇ ਆ ਜੀ।
ਪੰਜਾਬ ਦੇ ਵਿੱਚ ਲਗਾਤਾਰ ਹਿੰਦੂ ਲੀਡਰਾਂ ਦੇ ਉੱਤੇ ਹਮਲੇ ਹੁੰਦੇ ਆ। ਦੇਵੀ ਦੇਵਤੇ ਟਾਰਗੇਟ ਕੀਤੇ ਜਾਂਦੇ ਆ। ਬਿਲਕੁਲ ਗੱਲ ਇੱਥੇ ਹੈ, ਮੋਗਾ ਦੇ ਵਿੱਚ ਮੰਗਤ ਰਾਮ ਮੰਗਾ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਅੰਮ੍ਰਿਤਸਰ ਦੇ ਵਿੱਚ ਗ੍ਰਨੇਡ ਹਮਲਾ ਤੋਂ ਬਾਅਦ ਠਾਕੁਰ ਦੁਆਰੇ ਮੰਦਿਰ ਪ੍ਰਾਚੀਨ ਮਠ ਦੇ ਉੱਤੇ ਹਮਲਾ ਕੀਤਾ ਗਿਆ ਗ੍ਰਨੇਡ ਹਮਲੇ ਨਾਲ। ਜਲੰਧਰ ਦੇ ਵਿੱਚ ਹਿੰਦੂ ਯੂਟਿਊਬਰ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ ਗ੍ਰਨੇਡ ਹਮਲੇ ਨਾਲ। ਸਵਾਲ ਇੱਥੇ ਹੈ, ਲੁਧਿਆਣੇ ਦੇ ਕੁਝ ਲੀਡਰ ਜਿਨ੍ਹਾਂ ਦਾ ਤੁਸੀਂ ਨਾਂ ਲੈ ਰਹੇ ਹੋ ਜਾਂ ਜਿਨ੍ਹਾਂ ਦਾ ਤੁਸੀਂ ਨਹੀਂ ਲੈ ਰਹੇ, ਮੈਂ ਦੱਸ ਰਿਹਾ। ਲੁਧਿਆਣੇ ਦੇ ਕੁਝ ਐਸੇ ਲੀਡਰ ਜਿਹੜੇ ਮੋਗਾ ਦੇ ਵਿੱਚ ਤਾਂ ਪਹੁੰਚ ਗਏ, ਜਿੱਥੇ ਗਨਮੈਨ ਦਾ ਮਾਮਲਾ ਸੀ। ਲੁਧਿਆਣਾ ਦੇ ਕੁਝ ਲੀਡਰ ਅੰਮ੍ਰਿਤਸਰ ਤਾਂ ਪਹੁੰਚ ਗਏ, ਜਿੱਥੇ ਗਨਮੈਨ ਦਾ ਮਾਮਲਾ ਸੀ। ਲੁਧਿਆਣੇ ਦੇ ਕੁਝ ਲੀਡਰ ਉੱਥੇ ਕਿਉਂ ਨਹੀਂ ਪਹੁੰਚੇ? ਉੱਥੇ ਤਾਂ ਸਿਰਫ ਇੱਕ ਲੀਡਰ ਪਹੁੰਚਦਾ ਹੈ। ਲੁਧਿਆਣੇ ਦੇ ਕੁਝ ਲੀਡਰ ਹਿੰਦੂ ਸਮਾਜ ਦੇ ਲੁਧਿਆਣੇ ਵਾਲੇ ਮੁੱਦੇ ਤੇ ਕਿਉਂ ਨਹੀਂ ਪਹੁੰਚੇ, ਜਿੱਥੇ ਦੋ ਸਮੁਦਾਇ ਦਾ ਆਪਸ ਚ ਟਕਰਾਅ ਹੁੰਦਾ ਹੈ, ਸਿਰਫ ਹਿੰਦੂ ਮੁੰਡਿਆਂ ਉੱਤੇ ਪਰਚੇ ਦੇ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੱਟ ਦਿੱਤਾ ਜਾਂਦਾ ਹੈ। ਲੁਧਿਆਣੇ ਦੇ ਇੱਕ ਸਮੁਦਾਇ ਨੂੰ, ਮੁਖੀਏ ਨੂੰ ਡੌਨ ਦਿਖਾਇਆ ਜਾਂਦਾ ਕਿ ਉਹ ਲੁਧਿਆਣੇ ਦਾ ਡੌਨ ਹੈ। ਉਹਦੇ ਪ੍ਰੈਸ਼ਰ ਹੇਠ 20 ਹਿੰਦੂ ਬੰਦਿਆਂ ਤੇ, ਆਮ ਘਰਾਂ ਦੇ ਨੌਜਵਾਨਾਂ ਤੇ ਪਰਚੇ ਦੇ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੱਟ ਦਿੱਤਾ ਜਾਂਦਾ ਹੈ।
ਇਹਨੂੰ ਭੇਦਭਾਵ ਕਹਿ ਸਕਦੇ?
ਬਿਲਕੁਲ ਕਹਿ ਸਕਦੇ, ਕਹਿ ਸਕਦੇ ਕਿ ਹੈ ਹੀ ਭੇਦਭਾਵ। ਪੰਜਾਬ ਦੇ ਵਿੱਚ ਤਾਂ 1966 ਤੋਂ ਬਾਅਦ ਹਿੰਦੂ ਸਮਾਜ ਨਾਲ ਭੇਦਭਾਵ ਹੁੰਦਾ ਹੈ। ਸਾਡੇ ਤਾਂ ਹੱਕ ਨਹੀਂ ਸਾਨੂੰ ਦਿੱਤੇ ਜਾਂਦੇ। 60 ਤੋਂ 65% ਹਿੰਦੂ ਰਹਿੰਦਾ ਲੁਧਿਆਣੇ ਸ਼ਹਿਰ ਦੇ ਵਿੱਚ, 60 ਤੋਂ 65% ਹੈ ਲੁਧਿਆਣਾ। ਇਹ ਲੋਕਾਂ ਨੂੰ ਭਰਮ ਹੈ, ਬੜੇ ਲੀਡਰਾਂ ਨੂੰ ਭਰਮ ਹੈ, ਬੜੇ ਲੀਡਰਾਂ ਨੂੰ ਹੈਗਾ ਕਿ ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਦੂਜਾ ਸਮਾਜ ਵੱਧ ਰਹਿੰਦਾ। ਬਿਲਕੁਲ ਨਹੀਂ, ਬਿਲਕੁਲ ਨਹੀਂ। ਮੈਂ ਫੇਰ ਕਹਿ ਰਿਹਾ, ਲੁਧਿਆਣੇ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਸਰਕਾਰਾਂ ਬਣਦੀਆਂ ਹਿੰਦੂ ਸਮਾਜ ਦੇ ਪੈਸੇ ਨਾਲ। ਸਰਕਾਰਾਂ ਬਣਦੀਆਂ, ਹਿੰਦੂ ਵਪਾਰੀ ਲੁਧਿਆਣੇ ਦੇ ਵਿੱਚ ਵੱਧ ਬੈਠਾ ਹੈ, ਹਿੰਦੂ ਵਪਾਰੀ ਪੰਜਾਬ ਦੇ ਵਿੱਚ ਵੱਧ ਬੈਠਾ ਹੈ। ਹਿੰਦੂ ਚਾਹੂਗਾ ਜਿਹਦੀ ਸਰਕਾਰ ਬਣੇ, ਹਿੰਦੂ ਚਾਹੁੰਦਾ ਤਾਂ ਸਰਕਾਰ ਬਣਾ ਵੀ ਸਕਦਾ ਹੈ, ਹਿੰਦੂ ਚਾਹਵੇ ਤਾਂ ਸਰਕਾਰ ਗਿਰਾ ਵੀ ਸਕਦਾ ਹੈ। ਸਾਡੇ ਨਾਲ ਪਰ ਵਿਤਕਰਾ ਕਿਉਂ ਹੁੰਦਾ ਆ ਰਿਹਾ? 1966 ਤੋਂ ਬਾਅਦ ਪੰਜਾਬ ਨੂੰ ਛੋਟਾ ਜ਼ਿਲ੍ਹਾ ਬਣਾ ਕੇ ਹਿੰਦੂ ਸਮਾਜ ਨੂੰ ਨਾਲ ਰੱਖ ਦਿੱਤਾ ਗਿਆ, ਜਿਹਦੇ ਪੰਜਾਬ ਦਾ ਹਿੰਦੂ ਮ੍ਰਿਤ ਸ਼ੈਲੀ 'ਚ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਹਿੰਦੂ ਨੂੰ ਚੌਥੇ ਦਰਜੇ ਦਾ ਵਿਵਹਾਰ ਜਿਹੜਾ ਕੀਤਾ ਜਾ ਰਿਹਾ। ਸਾਡੇ ਦੇਵੀ ਦੇਵਤਾ ਟੁੱਟ ਜਾਂਦੇ ਨੇ, ਸਾਡੇ ਦੇਵੀ ਦੇਵਤਾ ਖੰਡਿਤ ਕਰ ਦਿੱਤੇ ਜਾਂਦੇ ਨੇ। ਸਾਫ਼ ਕਹਾਂਗਾ, ਸਾਡੇ ਦੇਵੀ ਦੇਵਤਿਆਂ ਦਾ ਜਿਹੜਾ ਕਦੇ ਗੁੱਟ ਲਾਹ ਦਿੱਤਾ ਜਾਂਦਾ, ਕਦੇ ਬਿਲਕੁਲ ਇਹੋ ਜਿਹੀ ਗੱਲ ਮੈਂ ਸਾਫ਼ ਕਹਿ ਰਿਹਾ ਕੀਤਾ ਜਾਂਦਾ। ਪਰ ਸਾਡੇ ਮੰਤਰੀਆਂ ਨੂੰ, ਮੁੱਖ ਮੰਤਰੀਆਂ ਨੂੰ, ਸਾਡੇ ਕਿਸੇ ਵੀ ਦੇਸ਼ ਦੇ ਜਾਂ ਪੰਜਾਬ ਦੀ ਗੱਲ ਕਰ ਲਈਏ, ਕਿਸੇ ਵੀ ਐਸੇ ਲੀਡਰ ਦੇ ਮੂੰਹ ਤੇ ਉੱਤੇ ਬਿਆਨ ਨਹੀਂ ਹੁੰਦਾ, ਚੁੱਪ, ਜਿੱਪਾ ਲੱਗ ਜਾਂਦੀ ਹੈ ਹਿੰਦੂ ਸਮਾਜ ਵਾਰੀ। ਇਹੀ ਕੋਈ ਦੂਜੇ ਸਮਾਜ ਦਾ ਕੋਈ ਮੁੱਦਾ ਆਇਆ ਹੋਵੇ, ਖੜੇ ਪੈਰ ਲੁਧਿਆਣੇ ਸ਼ਹਿਰ ਦੇ ਐਮਐਲਏ ਸਾਹਿਬ ਹਿੰਦੂਆਂ ਨੂੰ ਵਿਪਤਾ ਪੈ ਜਾਂਦੀ ਹੈ।
ਆਪਣੇ ਆਪ ਨੂੰ ਕੱਟੜ ਹਿੰਦੂ ਐਮਐਲਏ ਕਹਿਣ ਨੂੰ ਵਿਪਤਾ ਪੈ ਜਾਂਦੀ ਹੈ, ਪਰ ਲਗਾਤਾਰ ਲੁਧਿਆਣੇ ਸ਼ਹਿਰ ਦੇ ਵਿੱਚ ਮੰਦਰ ਟੁੱਟਦੇ ਆ, ਉਦੋਂ ਹਿੰਦੂ ਐਮਐਲਏ ਨਜ਼ਰ ਨਹੀਂ ਆਉਂਦੇ।
ਐਮਐਲਏ ਕਿਉਂ ਨਹੀਂ ਮੰਨਦੇ ਕੱਟੜਤਾ ਨੂੰ, ਹਿੰਦੂ ਕੱਟੜਤਾ ਨੂੰ ਕਿਉਂ ਨਹੀਂ ਮੰਨਦੇ?
ਬੋਲਦਾ ਨਹੀਂ ਨਾ। ਸਵਾਲ ਹੈ ਲੁਧਿਆਣੇ ਦਾ ਹਿੰਦੂ, ਕੁਝ ਹਿੰਦੂ ਲੀਡਰਾਂ ਕਰਕੇ ਨਹੀਂ, ਕੁਝ ਸ਼ਿਵ ਸੈਨਿਕ ਲੀਡਰਾਂ ਕਰਕੇ, ਜਿਹੜੇ ਸਵੈੰਭੂ ਨੇਤਾ ਬਣੇ ਹੋਏ ਨੇ। ਇੱਕ ਹੋਵੇ ਤਾਂ ਸਮਝ ਆਵੇ। ਹਰ ਇੱਕ ਬੰਦਾ ਉੱਠਦਾ, 2 ਸਾਲ ਸ਼ਿਵ ਸੈਨਾ 'ਚ ਕੱਟਦਾ, 2 ਸਾਲ ਵੀ ਵੱਧ ਕਹਿ ਤੇ, 2 ਮਹੀਨੇ ਸ਼ਿਵ ਸੈਨਾ 'ਚ ਕੱਟਦਾ, ਤਾਂ ਉਹਨੂੰ ਰੋਣਾ ਪੈ ਜਾਂਦਾ, ਮੇਰਾ ਗਨਮੈਨ ਕਦੋਂ ਆਊਗਾ, ਮੈਨੂੰ ਸੁਰੱਖਿਆ ਕਦੋਂ ਮਿਲੂਗੀ?
ਇਹੀ ਚੀਜ਼ ਕਿਉਂ ਹੁੰਦੀ ਹੈ ਸ਼ਿਵ ਸੈਨਾ 'ਚ, ਇਹੀ ਚੀਜ਼ ਕਿਉਂ?
ਮਾਈਂਡਸੈਟ ਹੀ ਐਸਾ ਬਣਾ ਲਿਆ ਲੋਕਾਂ ਨੇ।
ਨਹੀਂ, ਜਿੱਦਾਂ ਹੁਣ ਤੁਸੀਂ ਮੰਨ ਲਓ, ਆਪਾਂ ਤੁਹਾਡੇ ਤੇ ਗੱਲ ਲੈ ਲੈਂਦੇ ਹਾਂ, ਤੁਸੀਂ ਅੱਜ ਆਵਾਜ਼ ਚੱਕ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅੱਗੇ ਵੱਧ ਕੇ ਚੱਕੋਗੇ, ਤੁਹਾਨੂੰ ਗਨਮੈਨਾਂ ਦੀ ਲੋੜ ਹੈ?
ਵੱਧ ਕੇ ਚੱਕਾਂਗੇ।
ਤੇ ਕਿਉਂ ਲੋੜ ਹੈ?
ਮੇਰੀ ਗੱਲ ਦਾ ਜਵਾਬ ਦਿਓ। ਆਪਾਂ ਬੈਠੇ ਹਾਂ ਇੱਥੇ।
ਜੀ।
ਮੈਂ ਅੱਜ ਦਾ ਕੋਈ ਪਹਿਲੀ ਵਾਰ ਕੋਈ ਆਪਾਂ ਸਵਾਲ ਜਵਾਬ ਕਰ ਨਹੀਂ ਰਿਹਾ। ਮੈਂ 3.5, 4 ਸਾਲ ਤੋਂ ਲੱਗਾ ਸ਼ਿਵ ਸੈਨਾ 'ਚ। ਮੇਰੀ ਅੱਜ ਤੱਕ ਕੋਈ ਮੇਰੇ ਲੱਗਦੇ ਥਾਣੇ 'ਚ ਕੋਈ ਰੋਣਾ ਪਿੱਟਣਾ ਦਿਖਾਇਆ ਹੋਵੇ, ਜਿਹੜਾ ਮੈਂ ਰੋਣਾ ਪਿੱਟਣਾ ਹੋਵੇ, ਰੋਣਾ ਪਿੱਟਣਾ ਕਹੂੰਗਾ ਇਹਨੂੰ ਪੰਜਾਬੀ 'ਚ, ਕਿ ਮੈਨੂੰ ਥ੍ਰੈਟ ਆ ਗਈ, ਮੈਨੂੰ ਗਨਮੈਨ ਦੇ ਦਿਓ।
ਜੀ।
ਲੁਧਿਆਣੇ ਸ਼ਹਿਰ ਦੇ ਵਿੱਚ 100 ਲੀਡਰ ਤੋਂ ਵੱਧ ਬੈਠਾ ਹੈ, ਜਿਹੜਾ ਰੋਜ਼ ਨਵੀਂ ਲੈਟਰ ਪੈਡ ਲੈ ਕੇ ਪਹੁੰਚ ਜਾਂਦਾ ਹੈ ਆਪਣੇ ਲੱਗਦੇ ਥਾਣੇ, ਭਾਈ ਸਾਹਿਬ ਮੈਨੂੰ ਪਾਕਿਸਤਾਨੋਂ ਫੋਨ ਆ ਗਿਆ, ਭਾਈ ਸਾਹਿਬ ਮੈਨੂੰ ਕੈਨੇਡਾੋਂ ਫੋਨ ਆ ਗਿਆ, ਮੇਰਾ ਕੁਝ ਸੋਚੋ।
ਅਮਿਤ ਅਰੋੜਾ ਨੂੰ ਕਾਫੀ ਦਿਨ ਪਹਿਲਾਂ ਥ੍ਰੈਟ ਆਉਂਦੀਆਂ ਰਹੀਆਂ, ਵੀਡੀਓ ਕਾਲ ਆਉਂਦੀ ਰਹੀ, ਧਮਕੀਆਂ ਦਿੰਦੇ ਰਹੇ, ਕਿ ਉਸੇ ਕਾਰਨ ਤਾਂ ਨਹੀਂ ਉਹਨੂੰ ਸ਼ਿਵ ਸੈਨਾ
ਪ੍ਰਸ਼ਾਸਨ ਨੇ ਦੇਖਣਾ, ਇਹ ਚੀਜ਼ ਪ੍ਰਸ਼ਾਸਨ ਨੇ ਦੇਖਣੀ
ਪਰ ਪ੍ਰਸ਼ਾਸਨ ਨੇ ਤਾਂ ਉਹਨਾਂ ਨੂੰ ਸਿਕਿਉਰਿਟੀ ਵੀ ਪੂਰੀ ਦਿੱਤੀ ਹੋਈ ਹੈ, ਗਨਮੈਨ ਨਾਲ ਲੈ ਕੇ ਤੁਰਦੇ ਨੇ, ਵੀਡੀਓ ਪਾਉਂਦੇ ਨੇ, ਸਾਰਾ ਕੁਝ ਗਨਮੈਨ ਦੇ ਨਾਲ ਲੈ ਕੇ ਵੀਡੀਓ ਪਾਉਂਦੇ ਨੇ, ਗਾਣੇ ਲਾ ਲਾ ਕੇ ਵੀਡੀਓ ਪਾਉਂਦੇ ਨੇ। ਕੀ ਸੁਰੱਖਿਆ ਲਈ ਦਿੱਤਾ ਗਿਆ ਜਾਂ ਇੱਕ ਫੇਮ ਦੇ ਲਈ? ਫੇਮ ਦੇ ਲਈ? ਕੀ ਤੁਸੀਂ ਮੰਨਦੇ ਹੋ ਵੀ ਉਹ ਫੇਮ ਲਈ ਕਰ ਰਹੇ ਸੀ?
ਮੈਂ ਦੇਖੋ, ਇਹ ਲੁਧਿਆਣੇ ਸ਼ਹਿਰ ਦੇ ਵਿੱਚ ਪ੍ਰਸ਼ਾਸਨ, ਸੀਪੀ ਸਾਹਿਬ ਕੁਲਦੀਪ ਸਿੰਘ ਚਾਹਲ ਜੀ ਆਈਪੀਐਸ ਅਫਸਰ ਬੈਠੇ ਨੇ, ਬੜੇ ਸੂਝਵਾਨ ਬੈਠੇ ਨੇ, ਨੌਜਵਾਨ ਬੈਠੇ ਨੇ। ਇਹ ਦੇਖਣਾ ਸ਼ਾਇਦ ਮੇਰੇ ਹਿਸਾਬ ਨਾਲ ਪ੍ਰਸ਼ਾਸਨ ਦਾ ਕੰਮ ਹੈ, ਕਿਹਨੂੰ ਗਨਮੈਨ ਦੇਣਾ, ਕਿਹਦੇ ਤੋਂ ਲੈਣਾ। ਪਰ ਸਵਾਲ ਮੇਰਾ ਇੱਥੇ ਤੱਕ ਹੈ ਕਿ ਆਪਾਂ ਜਦੋਂ ਸ਼ਿਵ ਸੈਨਾ ਦਾ ਨਾਮ ਬਦਨਾਮ ਕਰਦੇ ਆ ਨਾ, ਦੂਜੇ ਤੀਜੇ ਦਿਨ ਲੈਟਰ ਪੈਡ ਲੈ ਕੇ ਪਹੁੰਚ ਜਾਂਦੇ ਆ ਸ਼ਿਵ ਸੈਨਾ ਦਾ ਕਿ ਸਾਨੂੰ ਗਨਮੈਨ ਦੀ ਲੋੜ ਹੈ। ਸਵਾਲ ਤਾਂ ਇੱਥੇ ਆ, ਉਦੋਂ ਇਤਰਾਜ਼ ਹੁੰਦਾ ਹੈ, ਕਿਆ 1984 ਵੇਲੇ ਜਿਹੜੇ ਸ਼ਿਵ ਸੈਨਿਕ ਸੀ, ਉਹ ਗਨਮੈਨ ਦੇ ਨਾਲ ਕੰਮ ਕਰਦੇ ਸੀ? ਆਦਰਨੀਯ ਰਮਾਕਾਂਤ ਜਲੋਟਾ ਜੀ, ਪਵਨ ਗੁਪਤਾ ਜੀ, ਪਵਨ ਸ਼ਰਮਾ ਜੀ, ਸੰਦੀਪ ਥੋਪਰ ਗੋਰਾ ਜੀ ਉਦੋਂ ਗਨਮੈਨਾਂ ਦੇ ਨਾਲ ਕੰਮ ਕਰਦੇ ਸੀ, ਜਨੂੰਨ ਹੁੰਦਾ ਸੀ। ਅੱਜ ਤਾਂ ਲੋਕੀ ਗਨਮੈਨ ਤੱਕ ਹੀ ਸੀਮਿਤ ਰਹਿ ਗਏ ਨੇ।
ਜੀ।
ਸਵਾਲ ਇੱਥੇ, ਜਵਾਬ
ਪਰ ਪਿੱਛੇ ਥੋੜੇ ਕੁ ਦਿਨ ਪਹਿਲਾਂ ਮੈਂ ਇੱਕ ਵੀਡੀਓ ਦੇਖੀ ਸੀ, ਸ਼ਿਵ ਸੈਨਾ ਦੇ ਨੇਤਾ ਇੱਕ ਗਨਮੈਨ ਨੂੰ ਕੋਈ ਪੈਸਿਆਂ ਦੀ ਲੋੜ ਸੀ, ਉਹਨੇ ਪੈਸੇ ਮੰਗੇ, ਉਹਦੇ ਨਾਲ ਗਾਲੀ ਗਲੋਚ ਹੋਈ। ਤੁਸੀਂ ਵੀ ਦੇਖੀ ਹੋਣੀ ਵੀਡੀਓ ਸੋਸ਼ਲ
ਬਿਲਕੁਲ, ਬਿਲਕੁਲ, ਉਹ ਤਾਂ ਮੈਂ
ਉਹ ਫਿਰ ਇੱਕ ਸਿਕਿਉਰਿਟੀ ਲੈ ਲਈ, ਉਸ ਤੋਂ ਬਾਅਦ ਇਹ ਕਾਹਤੋਂ?
ਕੁਝ ਸੰਗਠਨ ਲੁਧਿਆਣੇ ਸ਼ਹਿਰ 'ਚ ਐਸੇ ਬੈਠੇ ਨੇ ਜਿਨ੍ਹਾਂ ਦਾ ਇੱਕ ਲੀਡਰ ਕਦੇ ਠੱਗੀ ਠੋਰੀ ਦੇ ਮਾਮਲੇ 'ਚ ਅੰਦਰ ਜਾਂਦਾ ਹੈ, ਜਿਨ੍ਹਾਂ ਦਾ ਇੱਕ ਲੀਡਰ ਕਦੇ ਗੈਸ ਸਿਲੰਡਰ ਦੇ ਮਾਮਲੇ 'ਚ ਅੰਦਰ ਜਾਂਦਾ ਹੈ, ਜਿਨ੍ਹਾਂ ਦਾ ਇੱਕ ਲੀਡਰ ਕਦੇ ਕਿਸੇ ਠੱਗੀ 'ਚ ਅੰਦਰ ਜਾਂਦਾ, ਕਦੇ ਕਿਸੇ ਠੱਗੀ 'ਚ ਅੰਦਰ ਜਾਂਦਾ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਲੁਧਿਆਣੇ ਸ਼ਹਿਰ ਦੀ ਲੀਡਰੀ, ਪੰਜਾਬ ਦੀ ਲੀਡਰੀ, ਵਿਸ਼ਵ ਦੀ ਲੀਡਰੀ, ਲੀਡਰੀ ਦਾ ਮਤਲਬ ਇਹ ਹੁੰਦਾ ਜਿਹਨੂੰ ਲੋਕ ਚੁਣਨ।
ਜੀ।
ਲੁਧਿਆਣੇ ਸ਼ਹਿਰ ਦੇ ਵਿੱਚ ਕੋਈ ਘਟਨਾ ਹੋ ਜਾਏ, ਪੰਜਾਬ ਦੇ ਲੈਵਲ 'ਚ ਕੋਈ ਘਟਨਾ ਹੋ ਜਾਏ, ਹਿੰਦੂ ਸਮਾਜ ਨਾਲ ਵਾਪਰ ਜਾਵੇ, ਲੁਧਿਆਣੇ ਸ਼ਹਿਰ ਦੇ ਲੋਕ ਕਹਿੰਦੇ, ਮੈਂ ਨਹੀਂ ਕਹਿੰਦਾ। ਸ਼ਿਵ ਸੈਨਾ ਪੰਜਾਬ ਨੂੰ ਫੋਨ ਵੱਜਦਾ, ਰਾਜੀਵ ਟੰਡਨ ਨੂੰ ਫੋਨ ਵੱਜਦਾ, ਸੰਦੀਪ ਗੋਰਾ ਥਾਪਰ ਨੂੰ ਫੋਨ ਵੱਜਦਾ।
ਅਸੀਂ ਕਹਿੰਦੇ ਆ ਵੱਜਦਾ।
ਕਹਿੰਦੇ ਆ ਨਾ?
ਕਹਿੰਦੇ ਅਸੀਂ।
ਫਿਰ ਤੁਹਾਨੂੰ ਇਹਨਾਂ ਚਾਰ ਪੰਜ ਨਾਮ ਤੋਂ ਇਲਾਵਾ ਕਿਸੇ ਦਾ ਨਾਮ ਪਤਾ ਹੈ ਸ਼ਿਵ ਸੈਨਿਕਾਂ ਦਾ?
ਨਹੀਂ ਪਤਾ।
ਨਹੀਂ ਪਤਾ ਨਾ? ਇੱਥੇ ਗੱਲ ਖਤਮ ਹੈ। ਸਵੈੰਭੂ ਨੇਤਾ, ਜਿਨ੍ਹਾਂ ਨੂੰ ਸਮਾਜ ਨੂੰ ਕੋਈ ਦੇਣ ਨਹੀਂ ਹੈ, ਹਿੰਦੂ ਸਮਾਜ ਨੂੰ ਕੋਈ ਦੇਣ ਨਹੀਂ ਹੈ, ਸਿਰਫ ਗੱਲ ਕੀ ਹੈ? ਗਨਮੈਨ, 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 ਸੁਰੱਖਿਆ ਕਰਮੀ ਕਿੱਦਾਂ ਮਿਲੂਗਾ? ਸਵਾਲ ਇੱਥੇ ਖੜਾ ਹੋ ਜਾਂਦਾ ਹੈ।
ਜਿਹੜਾ ਅੱਜ ਸੁਰੱਖਿਆ ਕਰਮੀ ਕਿੱਥੇ ਮਿਲੂਗਾ? ਅਮਿਤ ਅਰੋੜੇ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਜਾਂ ਤੁਸੀਂ ਉਹਨਾਂ ਨੇ ਆਪਣੀ ਬਣਾ ਲਈ ਇੱਕ ਅਲੱਗ ਤੋਂ, ਸ਼ਿਵ ਸੈਨਾ ਲਾਇਨ ਦੇ ਨਾਂ ਤੇ ਬਣਾ ਲਈ।
ਹਾਂਜੀ।
ਵੀਡੀਓ ਪਾਉਂਦੇ ਨੇ, ਸ਼ੇਰ ਆ ਗਿਆ, ਸ਼ੇਰ ਆ ਗਿਆ, ਲਾਇਨ is coming. ਤੁਸੀਂ ਸ਼ੇਰ ਕਿਉਂ ਭਜਾਇਆ? ਤੁਹਾਨੂੰ ਅੱਜ ਹੀ ਦਿਖਿਆ ਵੀ ਉਹਨਾਂ ਨੇ ਗਨਮੈਨ ਲਏ ਸੀ? ਉਦੋਂ ਤੋਂ ਨਹੀਂ ਦਿਖਿਆ ਜਦੋਂ ਤੋਂ ਉਹ ਸ਼ਿਵ ਸੈਨਾ ਦੇ ਨਾਲ ਰਲ ਕੇ ਕੰਮ ਕਰ
ਮੈਂ ਅਮਿਤ ਅਰੋੜਾ ਜੀ ਦੀ ਗੱਲ ਗਨਮੈਨਾਂ ਨਾਲ, ਮੈਂ ਅਮਿਤ ਅਰੋੜਾ ਜੀ ਦੀ ਗੱਲ ਗਨਮੈਨਾਂ ਨਾਲ ਕੰਪੇਅਰ ਨਹੀਂ।
ਉਦੋਂ ਤੋਂ ਉਹਨਾਂ ਨੂੰ ਸਿਕਿਉਰਿਟੀ ਮਿਲੀ, ਤੁਸੀਂ ਵੀ ਕਾਫੀ ਦੇਰ ਤੋਂ ਜਾਣਦੇ ਹੋ।
ਬਿਲਕੁਲ ਜਾਣਦਾ।
ਕੀ ਵਿਨੀਤ ਦੂਆ ਅੱਜ ਹੀ ਕਿਉਂ ਸਵਾਲ ਇਹ ਚੱਕਦਾ ਗਨਮੈਨ ਦਾ? ਉਹਨਾਂ ਨੇ ਉਦੋਂ ਕਿਉਂ ਨਹੀਂ ਸਵਾਲ ਚੱਕਿਆ ਵੀ ਅਮਿਤ ਅਰੋੜਾ, ਤੇਰੇ ਕੋਲ ਗਨਮੈਨ ਨੇ, ਇਹਨਾਂ ਦੀ ਆਪਾਂ ਨੂੰ ਲੋੜ ਨਹੀਂ, ਜਾਂ ਕਿੱਦਾਂ ਕੀ ਕਰਕੇ?
ਫਿਰ ਤੁਸੀਂ ਇੱਕ ਸੀਮਿਤ ਬੰਦੇ ਤੱਕ ਮੇਰੇ ਗਨਮੈਨਾਂ ਦਾ ਸਵਾਲ ਨਾ ਰੱਖੋ।
ਕਿਉਂਕਿ ਸੀਮਿਤ ਬੰਦੇ ਦੀ ਹੀ ਤੁਸੀਂ ਪੋਸਟ ਪਾਈ ਹੈ, ਮੈਂ ਤਾਂ ਕਰਕੇ ਉਹਦਾ ਸਵਾਲ ਰੱਖਦਾ। ਜਾਂ ਤਾਂ ਤੁਸੀਂ ਪੂਰੀ ਸ਼ਿਵ ਸੈਨਾ ਲਿਖ ਕੇ ਪਾਉਂਦੇ ਵੀ ਜਿਹਦੇ ਕੋਲ ਗਨਮੈਨ ਹੈਗੇ ਨੇ, ਜੋ ਵੀ ਇਦਾਂ ਕੰਮ ਕਰਦਾ, ਸਾਡਾ ਸ਼ਿਵ ਸੈਨਾ ਦਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ। ਕੱਲਾ ਅਮਿਤ ਅਰੋੜੇ ਦੀ ਹੀ ਕਿਉਂ ਪੋਸਟ?
ਭਾਈ ਸਾਹਿਬ, ਮੇਰੀ ਗੱਲ ਤਾਂ ਸੁਣ ਲਓ।
ਹਾਂਜੀ।
ਬੇਨਤੀ ਹੈ, ਮੇਰੀ ਗੱਲ ਦਾ ਪੂਰੀ ਹੋ ਲੈਣ ਦਿਓ।
ਹਾਂਜੀ, ਬਿਲਕੁਲ।
ਮੈਂ ਅਮਿਤ ਅਰੋੜਾ ਜੀ ਦੀ ਪੋਸਟ ਦੇ ਉੱਪਰ ਕਿਆ ਇਹ ਲਿਖਿਆ, ਸ਼ਿਵ ਸੈਨਾ ਪੰਜਾਬ ਦੇ ਉਸ ਅਮਿਤ ਅਰੋੜਾ ਜੀ ਜਿਨ੍ਹਾਂ ਕੋਲ ਗਨਮੈਨ ਨੇ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਲਿਖਿਆ।
ਨਹੀਂ, ਤੁਸੀਂ ਨਹੀਂ ਨਹੀਂ ਲਿਖਿਆ।
ਹੋਰ ਕਾਰਨ ਬਥੇਰੇ ਹੋ ਸਕਦੇ ਆ। ਗਨਮੈਨ ਦੇਣਾ ਜਾਂ ਨਾ ਦੇਣਾ, ਮੈਂ ਫੇਰ ਕਹਿੰਦਾ, ਲੁਧਿਆਣਾ ਪ੍ਰਸ਼ਾਸਨ, ਪੰਜਾਬ ਪ੍ਰਸ਼ਾਸਨ, ਇੰਟੈਲੀਜੈਂਸ ਬੈਠਾ ਹੈ, ਬੈਠਾ ਹੈ ਨਾ? ਉਹਨਾਂ ਨੇ ਦੇਣਾ ਹੈ, ਐਡਾ ਤਾਂ ਉਹ ਬਿਲਕੁਲ ਬੱਤਰ ਨਹੀਂ ਹੈ।
ਜੀ।
ਐਡੇ ਪੜ੍ਹਾਈ ਲਿਖਾਈ ਕਰਕੇ ਬੈਠਾ ਹੈ, ਗਨਮੈਨ ਕਿਹਨੂੰ ਦੇਣਾ ਹੈ, ਕਿਹਨੂੰ ਇੰਟੈਲੀਜੈਂਸ ਸੀਆਈਡੀ ਦੀ ਰਿਪੋਰਟ ਹੈ, ਉਹਨਾਂ ਨੂੰ ਸਭ ਪਤਾ ਹੈ।
ਜੀ।
ਸਵਾਲ ਤਾਂ ਮੇਰਾ ਇੱਥੇ ਹੈ, ਰਾਤੀ ਸਵੇਰੇ ਉਸੇ ਇੱਕ ਦਿਨ ਆਪਾਂ ਗਊ ਮਾਤਾ ਵਾਸਤੇ ਦੁੱਖ ਰੋਂਦੇ ਆ।
ਬਿਲਕੁਲ।
ਗਊ ਮਾਂ ਦੇ ਸੀਸ ਵੱਡੇ ਮਿਲਦੇ ਆ, ਦੁੱਖ ਰੋਂਦੇ ਆ। ਸਵਾਲ ਹੈ, ਉਸੀ ਦਿਨ ਰਾਤ ਨੂੰ ਸ਼ਰਾਬਾਂ ਦੀਆਂ ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਦਿਖਾਣਾ, ਦੁੱਖ ਤੇ ਸੁੱਖ, ਮੈਨੂੰ ਦੱਸੋ ਲੁਧਿਆਣਾ ਸ਼ਹਿਰ ਦੇ ਲੋਕ ਲੀਡਰ ਮੰਨਣਗੇ? ਦੇਰ ਆਏ ਦਰੁਸਤ ਆਏ ਮੰਨਦੇ ਆ, ਦੇਰ ਆਏ ਦਰੁਸਤ ਆਏ, ਲੇਕਿਨ ਕੰਮ ਤਾਂ ਚੰਗਾ ਕੀਤਾ ਨਾ?
ਬਿਲਕੁਲ ਜੀ।
ਕੰਮ ਚੰਗਾ ਕੀਤਾ ਜਾਂ ਨਾ ਕੀਤਾ? ਪੱਤਰਕਾਰ ਸਾਹਿਬ, ਮੇਰਾ ਸਵਾਲ ਹੈ, ਕੰਮ ਠੀਕ ਸੀ ਜਾਂ ਨਹੀਂ?
ਕੰਮ ਵਧੀਆ ਸੀ, ਦੇਰ ਆਏ ਦਰੁਸਤ ਆਏ ਨੇ ਤੁਹਾਡੇ ਜਿਹੜਾ ਆਨਸਰ ਦੇਤਾ, ਉਹਦੇ ਨਾਲ ਸਾਰੇ ਕੁਐਸਚਨ ਮੈਂ ਖਤਮ ਕਰਦਾ। ਹੁਣ ਆ ਮੁੱਦਾ ਲੈਣਾ ਮੈਂ ਨਸ਼ਿਆਂ ਦਾ।
ਬਿਲਕੁਲ।
ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਵਗਦਾ ਸੀ। ਮਾਣਯੋਗ ਪ੍ਰਸ਼ਾਸਨ ਨੇ ਸਾਰੇ ਨੇ, ਸੀਪੀ ਸਾਹਿਬ, ਡੀਸੀ ਸਾਹਿਬ ਨੇ ਤੁਹਾਡੇ ਸਾਹਮਣੇ ਆ ਕਿੱਦਾਂ ਮੁਹਿੰਮਾਂ ਚਲਾਈਆਂ, ਪੀਲੇ ਪੰਜੇ ਚੱਲਣ ਲੱਗ ਪਏ।
ਬਿਲਕੁਲ।
ਕੀ ਤੁਹਾਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਇੱਦਾਂ ਹੀ ਪ੍ਰਸ਼ਾਸਨ ਕੰਮ ਕਰਦਾ ਰਿਹਾ, ਕੀ ਤੁਸੀਂ ਪ੍ਰਸ਼ਾਸਨ ਦੇ ਇਸ ਕੰਮ ਦੇ ਉੱਤੋਂ ਖੁਸ਼ ਹੋ ਵੀ ਇੱਦਾਂ ਦੇ ਕੰਮ ਹੋਣੇ ਚਾਹੀਦੇ ਨੇ, ਨਸ਼ੇ ਦਾ ਲੱਕ ਟੁੱਟਣਾ ਚਾਹੀਦਾ?
ਪਹਿਲਾਂ ਤਾਂ ਸ਼ਿਵ ਸੈਨਾ ਪੰਜਾਬ ਸ਼ਲਾਘਾ ਕਰਦੀ ਹੈ, ਪ੍ਰਸ਼ੰਸਾ ਕਰਦੀ ਹੈ ਭਗਵੰਤ ਮਾਨ ਸਰਕਾਰ ਦੀ, ਜਿਹੜਾ ਤਹਿਸੀਲਦਾਰਾਂ ਦੇ ਉੱਤੇ ਕਾਰਵਾਈ ਹੋਈ, ਜਿਹੜਾ ਤਹਿਸੀਲਦਾਰਾਂ ਦੇ ਉੱਤੇ ਕਾਰਵਾਈ, ਸ਼ਿਵ ਸੈਨਾ ਪੰਜਾਬ ਸ਼ਲਾਘਾ ਕਰਦੀ ਹੈ ਜਿਨ੍ਹਾਂ ਨਸ਼ਾ ਵਪਾਰੀਆਂ ਸੁਦਾਗਰਾਂ ਦੇ ਉੱਤੇ ਘਰਾਂ ਦੇ ਉੱਤੇ ਪੀਲਾ ਪੰਜਾ ਚੱਲ ਕੇ ਉਹਨਾਂ ਦੇ ਘਰ ਢੇੜੇ ਜਾ ਰਹੇ ਨੇ।
ਜੀ। ਜੀ। ਬਿਲਕੁਲ ਜੀ।
ਸ਼ਿਵ ਸੈਨਾ ਪੰਜਾਬ ਸ਼ਲਾਘਾ ਕਰਦੀ ਹੈ ਜਿਹੜਾ ਖਨੌਰੀ ਬਾਰਡਰ, ਸ਼ੰਭੂ ਬਾਰਡਰ ਖਾਲੀ ਕਰਾ ਕੇ ਪੰਜਾਬ ਦਾ ਆਉਣ ਜਾਣ ਦਾ ਰਸਤਾ, ਜਿਹੜਾ ਪੰਜਾਬ ਦਾ ਵਪਾਰੀ ਪਿੱਟਦਾ ਸੀ, ਰੋਂਦਾ ਸੀ ਕਿ ਮੇਰਾ ਵਪਾਰ ਨਹੀਂ ਚੱਲ ਰਿਹਾ, ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ, ਮੇਰਾ ਵਪਾਰ ਨਹੀਂ ਚੱਲ ਰਿਹਾ, ਮੈਨੂੰ ਹੱਲ ਦੱਸੋ ਕੀ ਹੈ। ਖਨੌਰੀ ਬਾਰਡਰ, ਸ਼ੰਭੂ ਬਾਰਡਰ 13 ਮਹੀਨਿਆਂ ਤੋਂ ਬੰਦ ਪਏ ਸੀ। ਵਪਾਰ ਪੰਜਾਬ ਦਾ ਠੱਪ ਸੀ। ਵਪਾਰੀ ਆਉਣ ਤੋਂ ਡਰਦਾ ਸੀ ਪੰਜਾਬ ਦੇ ਵਿੱਚ ਕਿ ਮੈਂ ਪੰਜਾਬ 'ਚ ਜਾਊਂਗਾ। ਪੰਜਾਬ ਨੂੰ ਐਸਾ ਦਰਸਾਇਆ ਜਾ ਰਿਹਾ ਸੀ ਕੁਝ ਲੋਕਾਂ ਵੱਲੋਂ ਕਿ ਪੰਜਾਬ ਇੱਕ ਅੱਤਵਾਦੀ ਸਟੇਟ ਹੈ, ਜਦਕਿ ਪੰਜਾਬ ਤੋਂ ਭਾਈਚਾਰਕ ਸਟੇਟ ਕੋਈ ਹੈ ਹੀ ਨਹੀਂ ਹੋਰ। ਗੱਲ ਇੱਥੇ ਹੈ, ਜੋ ਦਿਖਾਇਆ ਜਾ ਰਿਹਾ ਸੀ, ਭਗਵੰਤ ਮਾਨ ਜੀ ਨੇ ਬਿਲਕੁਲ ਸ਼ਲਾਘਾਯੋਗ ਕੰਮ ਕੀਤਾ ਹੈ। ਸ਼ਿਵ ਸੈਨਾ ਪੰਜਾਬ ਹੀ ਕਿਉਂ, ਪੰਜਾਬ ਦੇ ਲੋਕ ਸ਼ਲਾਘਾ ਕਰਦੇ ਨੇ ਜਿਹੜਾ ਕੰਮ ਭਗਵੰਤ ਮਾਨ ਸਰਕਾਰ ਨੇ ਆਪਣੇ ਰਹਿੰਦੇ 2 ਸਾਲ ਦੇ ਵਿੱਚ ਕਰ ਰਹੀ ਹੈ। ਕਰ ਤਾਂ ਰਹੀ ਹੈ ਨਾ, ਸਵਾਲ ਹੈ ਨਵੀਨੀਕਰਨ ਹੋਣਾ ਸ਼ੁਰੂ ਹੋਇਆ ਹੈ। ਲੁਧਿਆਣੇ ਸ਼ਹਿਰ 'ਚ, ਪੰਜਾਬ ਦੇ ਵਿੱਚ ਚਿੱਟੇ ਦੇ ਸੌਦਾਗਰਾਂ ਦੇ ਘਰ ਢਹਿਣੇ ਸ਼ੁਰੂ ਹੋਏ ਨੇ। ਖਨੌਰੀ ਸ਼ੰਭੂ ਬਾਰਡਰ ਰਾਤੋਂ ਰਾਤ ਖਾਲੀ ਹੋਣਾ ਸ਼ੁਰੂ ਹੋਇਆ ਹੈ। ਤਹਿਸੀਲਦਾਰਾਂ ਦੇ ਉੱਤੇ ਜਿਹੜੇ ਨਹੀਂ ਆ ਰਹੇ ਸੀ, ਕਾਰਵਾਈ ਹੋਣੀ ਸ਼ੁਰੂ ਹੋਈ ਹੈ। ਸ਼ੁਰੂ ਤਾਂ ਹੋਇਆ, ਪੰਜਾਬ ਦੇ ਵਿੱਚ ਘੱਟੋ ਘੱਟ ਬੂੰਦ ਤਾਂ ਡਿੱਗੀ ਹੈ। ਸਾਗਰ ਆਣਾ ਜਾਂ ਨਾ ਆਣਾ, ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ।
ਆਉਣ ਵਾਲਾ ਸਮਾਂ ਆਮ ਆਦਮੀ ਪਾਰਟੀ ਦਾ ਮੰਨਦੇ ਹੋ ਹੈਗਾ ਹੁਣ ਪੰਜਾਬ 'ਚ ਅਗਲੀ ਵਾਰ ਸਰਕਾਰ?
ਰਾਜਨੀਤੀ ਹੈ, ਰਾਜਨੀਤੀ ਹੈ, ਦਿਨ ਦਾ ਨਹੀਂ ਪਤਾ, ਮਿੰਟ ਦਾ ਨਹੀਂ ਪਤਾ, ਸਾਲ ਦਾ ਨਹੀਂ ਪਤਾ, ਮਹੀਨੇ ਦਾ ਨਹੀਂ ਪਤਾ।
ਜਿਹੜੇ ਆ 2-4 ਦਿਨਾਂ ਦੇ ਵਿੱਚ ਜਾਂ ਪਿੱਛੇ ਨਸ਼ਿਆਂ ਦੀ ਕਾਰਵਾਈ ਦੇ ਵਿਰੁੱਧ ਮਾਨ ਸਰਕਾਰ ਕਾਰਵਾਈ ਆਪਣੀ ਕਰ ਰਹੀ ਹੈ, ਕੀ ਇਸ ਕਾਰਵਾਈ ਦੇ ਉੱਤੋਂ ਹੁਣ ਹਿੰਦੂ ਨੇਤਾ ਜਾਂ ਸ਼ਿਵ ਸੈਨਾ ਇਹ ਨਾਰਾ ਲਾਉਣਾ ਬੰਦ ਕਰੇਗੀ ਕਿ ਹਮਾਰਾ ਨੇਤਾ ਹਿੰਦੂ ਹੋ, ਹਮਾਰਾ ਮੁੱਖ ਮੰਤਰੀ ਹਿੰਦੂ ਹੋ?
ਨਾ। ਇਹ ਸਾਡੀ ਮੰਗ ਤਾਂ ਉਦੋਂ ਤੱਕ ਚੱਲਦੀ ਰਹੂਗੀ ਜਦੋਂ ਪੰਜਾਬ ਦੇ ਵਿੱਚ ਹਿੰਦੂ ਮੰਦਿਰ ਟਾਰਗੇਟ ਹੋਣਾ ਬੰਦ ਨਹੀਂ ਹੁੰਦੇ, ਜਦੋਂ ਤੱਕ ਪੰਜਾਬ ਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੇ ਉੱਤੇ ਅਟੈਕ ਹੋਣੇ ਬੰਦ ਨਹੀਂ ਹੁੰਦੇ, ਜਦੋਂ ਤੱਕ ਪੰਜਾਬ ਦਾ ਹਿੰਦੂ ਆਗੂ, ਹਿੰਦੂ ਕੱਲਾ ਸੁਰੱਖਿਅਤ ਨਹੀਂ ਹੁੰਦਾ। ਪੰਜਾਬ ਦੇ ਵਿੱਚ ਅਸੀਂ ਅੱਜ ਵੀ ਮੰਗ ਕਰਦੇ ਹਾਂ, ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਣਾ ਚਾਹੀਦਾ, ਹੋਣਾ ਚਾਹੀਦਾ।
ਜੀ, ਹਰੇਕ ਸੀਟਾਂ ਕੱਢ ਕੇ ਹੀ ਮੁੱਖ ਮੰਤਰੀ ਬਣਦਾ ਹੈ।
ਬਿਲਕੁਲ।
ਜਿਹਦੀਆਂ ਵੱਧ ਸੀਟਾਂ ਮਿਲਦੀਆਂ, ਉਹੀ ਮੁੱਖ ਮੰਤਰੀ ਬਣਦਾ ਹੈ। ਤੁਹਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਨੇ ਵੱਧ ਸੀਟਾਂ ਕੱਢੀਆਂ ਪੰਜਾਬ 'ਚ, ਉਹਦੀ ਸਰਕਾਰ ਬਣੀ, ਲੁਧਿਆਣੇ 'ਚ ਧੜਾ ਧੜ ਐਮਐਲਏ ਕੰਮ ਕਰ ਰਹੇ ਨੇ, ਜਿਹੜੀਆਂ ਚੋਰੀਆਂ, ਡਕੈਤੀਆਂ ਜਾਂ ਇਦਾਂ ਹਮਲੇ ਹੁੰਦੇ ਨੇ, ਝਟਪ ਕਰਕੇ ਲੈ ਜਾਂਦੇ, ਕੀ ਇੱਕ ਇੱਕ ਐਮਐਲਏ, ਮੈਂ ਆਪਣੇ ਮਦਨ ਲਾਲ ਬੱਗਾ ਜੀ ਐਮਐਲਏ ਦੀ ਗੱਲ ਕਰਦਾ, ਉਹਨਾਂ ਦੇ ਹਲਕੇ ਦੇ ਵਿੱਚ, ਉਹਨਾਂ ਦੇ ਏਰੀਏ ਦੇ ਵਿੱਚ ਪਹਿਲੇ ਲੁੱਟਾਂ ਖੋਹਾਂ ਦੇ ਬਥੇਰੇ ਮਾਮਲੇ ਹੁੰਦੇ ਸੀ, ਐਸੀ ਨਕੇਲ ਕੱਸੀ ਕੋਈ ਹੁਣ ਉੱਥੇ ਜੂੰ ਨਹੀਂ ਸਰਕਦੀ, ਕੋਈ ਇਦਾਂ ਦਾ ਕੁਝ ਦੀਂਹਦਾ ਨਹੀਂ।
ਹਾਂਜੀ।
ਕੀ ਤੁਹਾਨੂੰ ਲੱਗਦਾ ਬਾਕੀ ਵੀ ਜੇ ਸਾਰੇ ਐਮਐਲਏ ਇਦਾਂ ਕਰਕੇ ਆਪਣੇ ਨਾਲ ਰਲ ਕੇ ਕੰਮ ਕਰਨ ਤਾਂ ਇਹਨਾਂ ਚੀਜ਼ਾਂ ਤੇ ਠੱਲ ਪੈ ਸਕਦੀ ਹੈ, ਮੁੱਖ ਮੰਤਰੀ ਤੇ ਉਂਗਲੀ ਨਾ ਚੱਕਣੀ ਪੈ ਜਾਵੇ?
ਤੁਸੀਂ ਗੱਲ ਕੀਤੀ ਬੱਗਾ ਸਾਹਿਬ ਦੀ।
ਹਾਂਜੀ।
ਬੱਗਾ ਸਾਹਿਬ ਜਿਹੜਾ ਕੰਮ ਕਰ ਰਹੇ ਆ, ਮੈਂ ਨਹੀਂ, ਲੁਧਿਆਣੇ ਦੇ ਲੋਕ ਪ੍ਰਸ਼ੰਸਾ ਕਰ ਰਹੇ ਆ।
ਜੀ।
ਲੁਧਿਆਣੇ ਨਾਰਥ ਜਿਹੜਾ ਕੰਮ ਹੋ ਰਿਹਾ, ਲੁਧਿਆਣੇ ਦੇ ਲੋਕ ਪ੍ਰਸ਼ੰਸਾ ਕਰ ਰਹੇ ਆ। ਲੁਧਿਆਣੇ ਦੇ ਲੋਕ ਕਹਿ ਰਹੇ ਆ ਕਿ ਲੁਧਿਆਣਾ ਨਾਰਥ ਦਾ ਵਿਕਾਸ ਹੋ ਰਿਹਾ, ਲੁਧਿਆਣੇ ਨਾਰਥ ਦਾ ਸੁੰਦਰੀਕਰਨ ਹੋ ਰਿਹਾ ਹੈ। ਤੇ ਲੁਧਿਆਣੇ ਦੇ ਲੋਕ ਜਿਹਨੂੰ ਚਾਹਣਗੇ ਉਹਨੂੰ ਵੋਟ ਪਾਉਣਗੇ ਨਾ। ਗੱਲ ਤਾਂ ਇੱਥੇ ਹੈ, ਜਿਹਦੇ ਜਿਹਦੇ ਹਲਕੇ 'ਚ ਵਿਕਾਸ ਹੋ ਰਿਹਾ, ਲੁਧਿਆਣੇ ਸ਼ਹਿਰ ਦੇ ਵਿੱਚ ਜਿਹਦੇ ਜਿਹਦੇ ਹਲਕੇ 'ਚ, ਲੁਧਿਆਣੇ ਕਿਉਂ, ਪੰਜਾਬ ਦੇ ਵਿੱਚ 92 ਸੀਟਾਂ ਝੋਲੀ ਪਾਈ ਹੈ 117 ਵਿਧਾਨ ਸਭਾ ਸੀਟਾਂ 'ਚੋਂ, ਜਿਹੜੇ ਜਿਹੜੇ ਹਲਕੇ ਦਾ ਵਿਕਾਸ ਹੋ ਰਿਹਾ, ਲੁਧਿਆਣੇ ਦੇ ਲੋਕ ਉਹਨੂੰ ਆਪੇ ਵੋਟ ਪਾਉਣਗੇ। ਗੱਲ ਤਾਂ ਇੱਥੇ ਹੈ, ਲੁਧਿਆਣੇ ਦੀ ਰਾਜਨੀਤੀ, ਪੰਜਾਬ ਦੀ ਰਾਜਨੀਤੀ ਕਿੱਥੇ ਖੜੀ ਹੈ। ਗੱਲ ਹੈ, ਮੇਰਾ ਭਾਰਤੀ ਜਨਤਾ ਪਾਰਟੀ ਨੂੰ ਵੀ ਸਵਾਲ ਹੈ, ਸਵਾਲ ਦੇ ਵਿੱਚ ਜਵਾਬ ਕੱਢ ਰਿਹਾ, ਮਾਫ ਕਰਿਓ। ਭਾਰਤੀ ਜਨਤਾ ਪਾਰਟੀ ਨੂੰ ਵੀ ਸਵਾਲ ਹੈ, ਜਿਹੜਾ ਕੰਮ ਲੁਧਿਆਣੇ ਦੇ ਗਿਰੀਰਾਜ ਜੀ ਨੇ ਆ ਕੇ ਕੀਤਾ, ਜਿਹੜਾ ਸੀਪੀ ਸਾਹਿਬ ਨੂੰ ਫੋਨ ਲਾ ਕੇ ਲੁਧਿਆਣੇ ਦੇ ਗਿਰੀਰਾਜ ਜੀ ਨੇ ਕੀਤਾ, ਲੁਧਿਆਣੇ ਤੋਂ ਬਾਹਰੋਂ ਆ ਕੇ, ਉਹ ਕੰਮ ਸ਼ਾਇਦ ਲੁਧਿਆਣੇ ਦੇ ਹਿੰਦੂ ਐਮਐਲਏ ਨੂੰ ਕਰਨਾ ਚਾਹੀਦਾ ਸੀ। ਜਿਹੜਾ ਤੁਸੀਂ ਐਮਐਲਏ ਸਵਾਲ ਕੀਤਾ, ਮੈਂ ਉਹ 'ਚ ਜਵਾਬ ਦੇ ਰਿਹਾ। ਉਹ ਕੰਮ ਲੁਧਿਆਣੇ 'ਚ ਕਿਸੇ ਹਿੰਦੂ ਐਮਐਲਏ ਨੇ ਕੀਤਾ। ਉਹ ਕੰਮ ਭਾਰਤੀ ਜਨਤਾ ਪਾਰਟੀ ਦੇ ਲੋਕਲ ਲੀਡਰਸ਼ਿਪ ਨੇ ਨਹੀਂ ਕੀਤਾ। ਸਵਾਲ ਹੈ ਫਿਰ, ਲੁਧਿਆਣੇ ਦੇ ਲੋਕ ਤਾਂ ਵਸਨੀਕ ਨੇ ਇੱਥੇ ਦੇ, ਲੁਧਿਆਣੇ ਦੇ ਲੋਕ ਚਾਹਣ ਕਿਹਨੂੰ?
ਬਿਲਕੁਲ।
ਲੁਧਿਆਣੇ ਦਾ ਚਲੋ ਜਿਹੜਾ 50 ਤੋਂ 55%, 60% ਤੱਕ ਜਿਹੜਾ ਹਿੰਦੂ ਸਮਾਜ ਬੈਠਾ ਹੈ, ਉਹ ਕਿਹਨੂੰ ਚਾਹਵੇ, ਉਹਦੇ ਵੱਲ ਦੀ ਗੱਲ ਕੌਣ ਕਰੂਗਾ? ਗਿਰੀਰਾਜ ਜੀ ਨੇ ਗੱਲ ਕੀਤੀ, ਬੜੀ ਲੁਧਿਆਣਾ ਸ਼ਹਿਰ ਨੇ ਪ੍ਰਸ਼ੰਸਾ ਕੀਤੀ, ਬੜੀ ਲੁਧਿਆਣੇ ਦੇ ਹਿੰਦੂ ਸਮਾਜ ਨੇ ਪ੍ਰਸ਼ੰਸਾ ਕੀਤੀ, ਪਰ ਸਵਾਲ ਤਾਂ ਇਹ ਹੈ, ਲੁਧਿਆਣੇ ਦੀ ਲੋਕਲ ਲੀਡਰਸ਼ਿਪ ਕਿੱਥੇ ਖੜੀ ਹੈ?
ਜੀ।
ਸਵਾਲ ਹੈ ਭਾਰਤੀ ਜਨਤਾ ਪਾਰਟੀ ਦੀ, ਆਮ ਆਦਮੀ ਪਾਰਟੀ ਦੀ, ਕਾਂਗਰਸ ਦੀ, ਕਿਸੇ ਵੀ ਲੀਡਰ ਨੇ ਕਿਆ ਉਧਰ ਕਿਸੇ ਦੇਵੀ ਦੇਵਤੇ ਦੇ ਮੰਦਿਰ ਵੱਲ ਜਦੋਂ ਆ ਕੇ ਓਪੋਜੀਸ਼ਨ ਵੱਲੋਂ ਹੀ ਖੜੇ? ਕਦੇ ਨਹੀਂ ਖੜੇ ਹੋਣੇ। ਫਿਰ ਲੁਧਿਆਣੇ ਦੇ ਲੋਕ, ਹਿੰਦੂ ਸਮਾਜ ਚਾਹਵੇ ਕਿਹਨੂੰ?
ਜੀ।
ਸਵਾਲ ਹੈ।
ਚਲੋ, ਕੀ ਅਪੀਲ ਕਰਨਾ ਚਾਹੁੰਦੇ ਹੋ ਹੁਣ ਤੁਸੀਂ ਐਜ਼ ਅ ਯੁਵਾ ਨੇਤਾ ਲੁਧਿਆਣੇ ਦੀ ਜਨਤਾ ਨੂੰ ਤੇ ਲੁਧਿਆਣਾ ਦੀ ਯੁਵਾ ਪੀੜ੍ਹੀ ਨੂੰ ਕੀ ਸੰਦੇਸ਼?
ਲੁਧਿਆਣਾ ਦੇ ਯੁਵਾ ਪੀੜ੍ਹੀ ਨੂੰ ਤੇ ਸਾਰੇ ਲੋਕਾਂ ਨੂੰ ਅਪੀਲ ਹੈ, ਜਿਹੜਾ ਕੰਮ ਭਗਵੰਤ ਮਾਨ ਸਰਕਾਰ ਨੇ ਸ਼ੁਰੂ ਕੀਤਾ, ਲੋਕਾਂ ਦੇ ਨਸ਼ੇ ਤੋਂ ਘਰ ਹਟਾਣੇ ਸ਼ੁਰੂ ਕੀਤੇ, ਸਵਾਲ ਤੇ ਜਵਾਬ ਇੱਥੇ ਹੈ ਕਿ ਕਿਤੇ ਨਾ ਕਿਤੇ ਲੁਧਿਆਣੇ ਦੇ ਲੋਕਾਂ ਨੂੰ ਵੀ ਸਾਥ ਦੇਣ ਦੀ ਲੋੜ ਹੈ, ਕਿਤੇ ਨਾ ਕਿਤੇ ਪੰਜਾਬ ਦੇ ਵਸਨੀਕਾਂ ਨੂੰ ਵੀ ਸਾਥ ਦੇਣ ਦੀ ਲੋੜ ਹੈ। ਕੱਲਾ ਸਰਕਾਰ ਦੇ ਉੱਤੇ ਕੰਮ ਛੱਡ ਦਾਂਗੇ ਫਿਰ ਤਾਂ ਅੱਜ ਵੀ ਲੁਧਿਆਣੇ ਦੇ ਲੋਕ ਰੋਲਣਗੇ, ਕੱਲ੍ਹ ਵੀ ਰੋਲਣਗੇ। ਕਿਤੇ ਨਾ ਕਿਤੇ ਸਾਥ ਦੇਣ ਦੀ ਲੋੜ ਹੈ ਆਪਸ ਦੇ ਵਿੱਚ ਜਿਹੜਾ ਤਾਲਮੇਲ ਕਰਕੇ ਪੰਜਾਬ ਦੇ ਵਿੱਚੋਂ ਚਿੱਟਾ ਮੁਕਤ, ਪੰਜਾਬ ਚੋਂ ਨਸ਼ਾ ਮੁਕਤ। ਲੁਧਿਆਣੇ ਦੇ ਲੋਕ ਤਾਂ ਆਸ ਕਰੀ ਬੈਠੇ ਆ, ਪੰਜਾਬ ਦੇ ਲੋਕ ਤਾਂ ਨਿਵੇਦਨ ਕਰੀ ਬੈਠੇ ਆ ਕਿ ਆਉਣ ਵਾਲੇ 2 ਸਾਲ ਭਗਵੰਤ ਮਾਨ ਸਰਕਾਰ ਜੀ ਪੰਜਾਬ ਚੋਂ ਚਿੱਟਾ ਖਤਮ ਕਰ ਦਿਓ, ਅਸੀਂ ਲੋਕ ਰਿਣੀ ਹੋਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਿੰਦੂ ਨੂੰ ਸੁਰੱਖਿਅਤ ਕਰ ਦਿਓ, ਅਸੀਂ ਲੋਕ ਖੁੱਲ੍ਹ ਕੇ ਵੋਟਾਂ ਪਾਵਾਂਗੇ।
ਚਲੋ, ਇੱਕ ਜਾਂਦੇ ਜਾਂਦੇ ਛੋਟੇ ਜਿਹੇ ਸਵਾਲ ਦਾ ਜਵਾਬ ਦੇ ਦਿਓ, ਦੁਬਾਰਾ ਅਮਿਤ ਅਰੋੜਾ ਜੀ ਤੇ ਆਉਣਾ। ਇੱਕ ਹਿੰਟ, ਇੱਕ ਕਾਰਨ ਕਿਉਂ ਕੱਢਿਆ ਗਿਆ ਪਾਰਟੀ ਚੋਂ? ਥੋੜ੍ਹਾ ਜਿਹਾ ਇੱਕ।
ਮੈਂ ਤੁਹਾਨੂੰ ਫੇਰ ਕਹਿ ਰਿਹਾ, ਲੁਧਿਆਣੇ ਦੇ, ਮੈਂ ਫੇਰ ਤੁਹਾਨੂੰ ਕਹਿਣਾ, ਚੁਣਨਾ ਨਾ ਚੁਣਨਾ ਲੋਕਾਂ ਦਾ ਕੰਮ ਹੈ। ਲੁਧਿਆਣੇ ਦੇ ਲੋਕ ਕਹਿਣ ਲੱਗੇ ਸੀ, ਲੁਧਿਆਣੇ ਦੇ ਲੋਕ ਕਹਿਣ ਲੱਗੇ ਸੀ।
ਸੋਸ਼ਲ ਮੀਡੀਆ ਤੇ ਹਰੇਕ ਕੋਈ ਹੈਗਾ।
ਬਿਲਕੁਲ।
ਕੋਈ 200 ਦੀ ਪੀਂਦਾ, ਕੋਈ 500 ਦੀ ਬੋਤਲ ਲੈ ਕੇ ਪੀਂਦਾ। ਉਹ ਜਿਹੜੀਆਂ ਬੋਤਲਾਂ ਹੱਥ 'ਚ ਫੜ ਕੇ ਦਿਖਾਉਂਦੇ ਆ, "ਆ ਦੋਸਤੋ ਪੈਗ ਲਗਾਓਗੇ", ਕੀ ਉਹਦੇ ਨਾਲ ਦੂਜੇ ਬੰਦੇ ਨੂੰ ਲਾਲਸਾ ਨਹੀਂ ਪੈਂਦੀ, ਯਾਰ ਮੈਂ ਵੀ ਇੰਨੀ ਮਹਿੰਗੀ ਦਾਰੂ ਪੀਵਾਂ? ਜਾਂ ਸਵੇਰੇ ਬੰਦਾ ਧਰਮ ਦੀ ਗੱਲ ਕਰਦਾ, ਸ਼ਾਮ ਨੂੰ ਪੈਗ ਲਗਾਉਂਦਾ, ਪੈਗ ਖੜਕਾਉਂਦਾ।
ਪੱਤਰਕਾਰ ਸਾਹਿਬ, ਇਹ ਜਿਹੜਾ ਫੈਸਲਾ ਸ਼ਿਵ ਸੈਨਾ ਪੰਜਾਬ ਵੱਲੋਂ, ਰਾਜੀਵ ਟੰਡਨ ਜੀ ਵੱਲੋਂ ਲਿੱਤਾ ਗਿਆ ਹੈ, ਤੇ ਮੇਰੇ ਹਿਸਾਬ ਨਾਲ ਲੁਧਿਆਣੇ ਦੇ ਲੋਕ ਪ੍ਰਸ਼ੰਸਾ ਕਰ ਰਹੇ ਨੇ।
ਇਸੇ ਕਰਕੇ ਸ਼ੇਰ ਭਜਾਇਆ।
ਲੁਧਿਆਣੇ ਦਾ ਹਿੰਦੂ ਨਹੀਂ, ਲੁਧਿਆਣੇ ਦਾ ਸਿੱਖ ਸਮਾਜ, ਲੁਧਿਆਣੇ ਦਾ ਹਰ ਇੱਕ ਉਹ ਸਮਾਜ ਜਿਹੜਾ ਆਪਸੀ ਭਾਈਚਾਰੇ ਦਾ ਸੰਦੇਸ਼ ਦਿੰਦਾ ਹੈ, ਉਹ ਪ੍ਰਸ਼ੰਸਾ ਕਰ ਰਿਹਾ ਫੈਸਲੇ ਦੀ।
ਜੀ। ਚਲੋ, ਇਹ ਸੀ ਵਿਨੀਤ ਦੂਆ ਜੀ, ਜਿਨ੍ਹਾਂ ਨੇ ਬੇਬਾਕੀ ਨਾਲ ਜਵਾਬ ਦਿੱਤੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੇ ਮੁੱਦਿਆਂ ਨੂੰ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਥੋੜ੍ਹੇ ਸਮੇਂ ਦੇ ਲਈ ਦਿਓ ਇਜਾਜ਼ਤ। ਧੰਨਵਾਦ। ਧੰਨਵਾਦ ਜੀ।